ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਸਵਾਗਤ ਹੈ। ਤੇ ਸਵੇਰ ਦੇ 8 ਵੱਜ ਕੇ 15 ਮਿੰਟ ਹੋ ਗਏ ਹਨਾ, ਤੇ ਸਾਡੀ ਜਿਹੜੀ ਲੇਬਰ ਹੈ ਉਹ ਆ ਗਈ ਹੈ। ਅੱਜ ਇਹਨਾਂ ਨੂੰ ਸਾਰਿਆਂ ਨੂੰ ਕੰਮ ਲਾਇਆ ਹੋਇਆ ਆਪਾਂ ਨੇ ਵੀ ਮਿਸਤਰੀ ਨੂੰ ਖੜ੍ਹਨ ਨਹੀਂ ਦੇਣਾ ਆਪਾਂ ਨੇ ਕਿਤੇ ਵੀ, ਠੀਕ ਹੈ ਨਾ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਤਿਆਰੀ ਕਰਕੇ ਰੱਖੋ। ਜਿਹੜੀਆਂ ਟੇਪਾਂ ਇਹਦੇ ਉੱਪਰ, ਜਿਹੜੀ ਆਹ ਟੇਪਾਂ ਲਾਈਆਂ ਹੋਈਆਂ ਨੇ, ਸਾਰੀਆਂ ਲਾਉਣੀਆਂ ਨੇ।
ਆਪਣਾ ਉਹ ਕਰਤਾ ਲਾਣਾ, ਅੱਜ ਸਾਨੂੰ ਪ੍ਰੋਪਰ ਕੰਪਲੀਟ ਚਾਹੀਦਾ ਰੂਟੀਨ।
ਹਾਂ।
ਇੱਧਰ ਦਾ ਕੰਮ ਨਿਬੜ ਜੇ।
ਸਾਡੀ ਮਨਪ੍ਰੀਤ ਭੈਣ ਕਹਿੰਦੀ ਮੈਨੂੰ ਬਹੁਤ ਵਧੀਆ ਲੱਗਦਾ ਇਹ ਪੱਟਣ ਨਾਲ।
ਮੈਂ ਪੱਟ ਪੱਟ ਕੇ ਮੇਰੇ ਤੋਂ ਕੰਮ ਨਿਬੜ।
ਹਾਂ, ਇਹਦੀ ਭਰਤੀ ਕਰਾ ਦਿੰਦੇ ਆ ਕਾਰਪੈਂਟਰ ਨਾਲ, ਠੀਕ ਹੈ। ਚੇਪੀਆਂ ਲਾਉਣ ਤੇ ਡਿਊਟੀ ਲਾ ਦੇਣਾ ਇਹਦੀ।
ਨਹੀਂ, ਨਹੀਂ, ਟੇਪਾਂ ਲਾਉਣ ਨੂੰ ਲੈ ਜੀ ਨਾ, ਨਾਲ ਟੇਪਾਂ ਲਾਈ ਜਾਈਂ।
ਮੈਂ ਹਜੇ ਕੱਚੀ ਮਿਸਤਰੀ ਆ, ਪੱਕੀ ਹਜੇ ਮੈਂ ਹੋਈ ਨਹੀਂ ਨਾ।
ਇੱਥੇ ਜਾਨ ਦਾ ਖਤਰਾ ਹੈ।
ਹਾਂ।
ਉਹ ਕਾਲੇ ਲੱਗੂ ਕਿਤੇ ਜਾਨ ਨਹੀਂ ਜਾਨ।
ਗਾਲਾਂ ਮਾਰਦੀ ਨਾ।
ਗੱਡੀ ਚਲਾਉਣੀ ਹੈ ਤੇ ਰਾਤ ਨੂੰ ਐਕਸੀਡੈਂਟ।
ਭਾਈ, ਮੈਨੂੰ ਗੱਡੀ ਚਲਾ ਸਿਖਾ ਦੇ, ਤੇਰੀ ਮੈਂ ਬਾਡੀਗਾਰਡ ਬਣ ਕੇ ਰਹਿ।
ਮੈਨੂੰ ਤਾਂ ਸਿਖਾਈ ਨਹੀਂ, ਤੈਨੂੰ ਸਿਖਾਊਂਗਾ।
ਭਾਈ, ਤੇਰੀ ਮੈਂ ਬਾਡੀਗਾਰਡ ਬਣ ਕੇ ਰਹਿ।
ਬਾਡੀਗਾਰਡ ਨੂੰ ਉਹ ਤਾਂ ਕੋਈ ਜਾਨ ਨੂੰ ਖਤਰਾ।
ਭਾਈ, ਮੈਂ ਮੰਤਰੀ ਵਾਂਗੂ, ਉਹਨਾਂ ਮੰਤਰੀ ਦਾ ਰੋਹਬ ਨਹੀਂ ਹੋਣਾ ਜਿੰਨਾ ਬਾਈ ਦਾ ਮੈਂ ਰੋਹਬ।
ਚਲੋ ਜੀ, ਆਪਾਂ ਹੁਣ ਜਿਹੜਾ ਆਪਣਾ ਘਰ ਬਣ ਰਿਹਾ, ਉਹਦੇ ਥੋੜ੍ਹੇ ਦਰਸ਼ਨ ਕਰਾਉਂਦੇ ਆ ਤੇ ਦਿਖਾਉਂਦੇ ਆ ਆਪਾਂ ਵੀ ਕਿੱਥੇ ਤੱਕ ਆਪਣਾ ਕੰਮ ਪਹੁੰਚਿਆ। ਤੇ ਚੈੱਕ ਕਰੋ, ਤਕਰੀਬਨ 6-7 ਫੁੱਟ ਆਪਾਂ ਨੇ ਚੱਕ ਤੇ ਕੰਧਾਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੁਣ ਲੈਂਟਰ ਲੱਗੂਗਾ ਉੱਪਰ। ਲੈਂਟਰ ਲੱਗਣ ਤੋਂ ਬਾਅਦ ਫਿਰ ਆਪਣਾ ਚੱਲੂਗਾ ਕੰਮ ਉੱਪਰਲਾ। ਉਸ ਤੋਂ ਬਾਅਦ ਫਿਰ 2-3 ਫੁੱਟ ਹੋਰ ਉੱਪਰ ਚੱਕ ਕੇ ਲੈਂਟਰ ਪੈ ਜੂ। 11 ਫੁੱਟ ਤੇ ਅਸੀਂ ਲੈਂਟਰ ਪਾ ਰਹੇ ਹਾਂ, ਠੀਕ ਹੈ ਕਿ ਨਹੀਂ? 7-8 ਫੁੱਟ ਚੱਕਿਆ ਗਿਆ, 2-3 ਫੁੱਟ ਹੋਰ ਚੱਕਣਾ ਇਹਨੂੰ ਤੇ ਆਪਣਾ ਘਰ ਜਿਹੜਾ ਹੈਗਾ ਉਹ ਤਿਆਰ ਹੋ ਜਾਣਾ। ਤਿਆਰ ਹੋਣ ਨੂੰ ਥੋੜ੍ਹਾ ਟਾਈਮ ਲੱਗਣਾ ਹਜੇ। ਤੇ ਆਹ ਮੂਹਰਲੀਆਂ ਕੰਧਾਂ ਤਾਂ ਹੋ ਗਈਆਂ, ਮਗਰਲੀ ਕੰਧਾਂ ਅੱਜ ਹੋ ਜਾਣਗੀਆਂ ਆਹ ਵਾਲੀਆਂ। ਉਸ ਤੋਂ ਬਾਅਦ ਲੈਂਟਰ ਪੈਣਾ, ਲੈਂਟਰ ਪੈਣ ਤੋਂ ਬਾਅਦ ਫਿਰ ਨਾ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਮੈਂ ਦੱਸਿਆ। ਤੇ ਉਸ ਤੋਂ ਬਾਅਦ ਫਿਰ ਇੰਟੀਰੀਅਰ ਜਿਹੜੇ ਅੰਦਰਲੇ ਕੰਮ ਨੇ, ਫਰਸ਼ ਵਗੈਰਾ ਲਾਉਣਾ ਨਾ, ਟਾਇਲ ਵਗੈਰਾ ਜਿਹੜੀ ਲਾਉਣੀ ਨਾ, ਉਹ ਲਾਵਾਂਗੇ। ਤੇ ਇਧਰ ਪਿੱਛੇ ਤੁਹਾਨੂੰ ਦਿਖਾਉਣਾ, ਹਜੇ ਤੱਕ ਪਾਣੀ ਸੁੱਕਿਆ ਨਹੀਂ ਗਾ ਵਾਹਣ ਚੋਂ, ਐਂ ਪਿਆ ਦੇਖੋ, ਪਾਣੀ ਪਾਣੀ ਹੋ ਗਿਆ ਸਾਰਾ। ਜਿਹੜਾ ਆਲੇ ਦੁਆਲੇ ਪਾਣੀ ਖੇਤਾਂ 'ਚ ਨਾ, ਜਿਹੜੇ ਉੱਚੇ ਵਾਹਣ ਨੇ ਸਾਰੇ ਥੱਲੇ ਨੂੰ ਛੱਡ ਦਿੰਦੇ ਨੇ ਪਾਣੀ। ਤੇ ਪਾਣੀ ਦੇਖੋ ਕੀ ਹਾਲ ਹੋ ਰਿਹਾ ਪਾਣੀ ਦਾ, ਵਾਹਣ ਦਾ ਕੀ ਹਾਲ ਹੋ ਰਿਹਾ ਦੇਖੋ ਜੀ। ਸਾਰਾ ਜਿਹੜਾ ਉੱਪਰੋਂ ਪਾਣੀ ਸਾਰਾ ਥੱਲੇ ਨੂੰ ਆ ਗਿਆ ਤੇ ਆਪਣਾ ਜਿਹੜਾ ਵਾਹਣ ਹੈ ਸੁੱਕਣ 'ਚ ਨਹੀਂ ਆ ਰਿਹਾ ਹਜੇ ਤੱਕ। ਸਾਡੀ ਬਜਰੀ ਜਿਹੜੀ ਹੈ ਉਰੇ, ਆਹ ਉਰੇ ਬਜਰੀ ਪਈ ਹੈ ਆਹ ਜਗ੍ਹਾ ਤੇ, ਪਾਣੀ 'ਚ ਰੁੜ ਗਈ ਬਜਰੀ ਤੇ ਰੇਤਾ। ਤੇ ਹੁਣ ਇਹਦਾ ਰੱਬ ਹੀ ਰਾਖਾ ਹੈ। ਤੇ ਮੌਸਮ ਅੱਜ ਫਿਰ ਵੈਸੇ ਹੀ ਲੱਗ ਰਿਹਾ ਜਿਵੇਂ ਬੱਦਲ ਜਿਹੇ ਹੋਏ ਹੁੰਦੇ ਨੇ।
ਤੇ ਸਾਡੀ ਟੀਮ ਲੱਗੀ ਹੋਈ ਹੈ ਦਬਾ ਦਬ ਬੁਟੀਕ ਦਾ ਕੰਮ ਤਿਆਰ ਕਰਨ ਨੂੰ, ਕਿਉਂਕਿ ਮਿਸਤਰੀ ਆਉਂਦੇ ਨੇ ਤਾਂ ਟਾਈਮ ਜ਼ਿਆਦਾ ਖਰਾਬ ਹੁੰਦਾ ਉਹਨਾਂ ਦੇ ਆਏ ਤੋਂ। ਜਿਹੜੇ ਚੇਪੀਆਂ ਲਾਉਣੀਆਂ, ਹੋਰ ਕਰਨੀਆਂ, ਟੇਪ ਵਗੈਰਾ ਜਿਹੜੀ ਲੱਗੀ ਹੋਈ ਉਹਦੇ ਉੱਪਰ, ਉਹ ਲਾਉਣ 'ਚ ਟਾਈਮ ਜ਼ਿਆਦਾ ਖਰਾਬ ਹੁੰਦਾ। ਇਸ ਕਰਕੇ ਆਪਾਂ ਨੇ ਆਪਣੇ ਘਰ ਦੀ ਫੈਮਿਲੀ ਜਿਹੜੀ ਹੈਗੀ ਆ, ਉਹ ਲਾਈ ਹੈ। ਲਓ ਜੀ, ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਰਸ਼ਨ ਕਰਾਈਏ।
ਹਾਂਜੀ।
ਹਾਂਜੀ।
ਦਰਸ਼ਨ।
ਹਾਂ, ਦਰਸ਼ਨ ਕਰਾਏ। ਫਟਾਫਟ ਲਾ ਦੋ। ਮਨਪ੍ਰੀਤ ਦਾ ਪੂਰਾ ਜ਼ੋਰ, ਮਨਪ੍ਰੀਤ ਦਾ ਪੂਰਾ ਜ਼ੋਰ ਲੱਗਿਆ ਹੋਇਆ। ਮਨਪ੍ਰੀਤ ਵਾਸਤੇ ਲਾਤਾ ਪੱਖਾ ਅੱਜ, ਮਨਪ੍ਰੀਤ ਗਰਮੀ ਨਾ ਲੱਗੇ। ਤੈਨੂੰ ਕਿਹਾ ਸੀ ਪੱਖਾ ਲਾ ਦੇ, ਪੱਖਾ ਨਹੀਂ ਲਾਇਆ ਨਾ। ਇਹਨੂੰ ਹਵਾ ਦੇਣੀ ਨਹੀਂ ਸੀ ਮਨਪ੍ਰੀਤ ਨੂੰ ਅੱਜ। ਹਾਂ।
ਲੋੜ ਨਹੀਂ, ਰੱਬ ਛੱਡੂਗਾ, ਸਾਲਾਂ ਦੇਖੀ ਠੰਡੀਆਂ ਠੰਡੀਆਂ। ਜਿੱਦੇ ਦਾ ਸਿਰ ਵਾਸਤੇ ਰੱਬ ਠੰਡਾ ਠੰਡਾ ਨਹੀਂ ਰਹਿੰਦਾ।
ਲਓ ਜੀ, ਗਰਮੀ ਗਰਮੀ ਕਰਦੇ ਸੀ, ਅੱਜ ਰੱਬ ਨੇ ਗਰਮੀ ਕਰਤੀ ਸਾਰਿਆਂ ਦੀ। ਤੇ ਨਾਲ ਹੀ ਜਿਹੜਾ ਆਪਣਾ ਘਰ ਦਾ ਕੰਮ ਚੱਲ ਰਿਹਾ ਸੀਗਾ, ਮਿਸਤਰੀ ਵੀ ਹਟਾਤੇ ਅੱਜ ਰੱਬ ਨੇ। ਕਹਿੰਦਾ ਬਹੁਤ ਗਰਮੀ ਗਰਮੀ ਕਰ ਰਹੇ ਸੀ ਤੁਸੀਂ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ ਵੀ ਕੀ ਹਾਲਾਤ ਹੋ ਗਏ ਸਾਡੇ ਇਹਦੇ, ਕੀ ਕਹਿੰਦੇ ਨੇ, ਜਿਹੜਾ ਘਰ ਬਣਾ ਰਹੇ ਆਪਾਂ ਨਵਾਂ। ਆ ਇੱਧਰ ਆਪਾਂ ਨੇ ਬਜਰੀ ਲਾਈ ਸੀਗੀ, ਚਲੋ ਚੁਗਾਠਾਂ ਚੁਗੂਠਾਂ ਭਰ ਦਾਂਗੇ ਆਪਾਂ। ਤੇ ਹਾਲ ਦੇਖ ਲਓ ਕੀ ਹੋ ਗਿਆ ਇੱਧਰ, ਸਾਰੇ ਪਾਸੇ ਪਾਣੀ ਪਾਣੀ ਹੋ ਗਿਆ। ਤੇ ਆਹ ਦੇਖੋ ਪੈਰਾਂ ਨਿਕਲਣ ਨੂੰ ਕੋਈ ਰਾਹ ਨਹੀਂ ਹੈਗਾ ਇਹਨੂੰ ਪਾਣੀ ਨੂੰ। ਤੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਹਨਾ, ਕੀ ਬਣੇ ਪਏ ਨੇ। ਤੇ ਆਹ ਦੇਖੋ ਪਿੱਛੇ ਦੇ ਹਾਲਾਤ, ਸਾਰੀ ਮਿੱਟੀ ਖੁਰ ਗਈ ਇਹਦੇ ਵਾਹਣ ਦਾ। ਪਹਿਲਾਂ ਮਸਾਂ ਪਾਣੀ ਘਟਿਆ ਸੀਗਾ, ਹੁਣ ਫੇਰ ਪਾਣੀ ਪਾਣੀ ਹੋ ਗਿਆ ਦੁਬਾਰਾ ਤੋਂ। ਹਜੇ ਤਾਂ ਕੁਛ ਵੀ ਨਹੀਂ ਹੈ, ਤਾਂ ਇਹ ਤੋਂ ਬਾਅਦ ਹੋਰ ਪਾਣੀ ਆਉਣਾ ਹੈ, ਦੇਖੀ ਜਾਇਓ ਤੁਸੀਂ। ਤੇ ਇੱਧਰ ਆਪਣੀ ਚਿਨਾਈਆਂ ਜਿਹੜੀ ਲੱਗੀਆਂ ਸੀਗੀਆਂ, ਉਹ 'ਚੋਂ ਸੀਮੈਂਟ ਇਹ ਤਾਂ ਠੀਕ ਹੈ, ਕਿਤੇ ਕਿਤੇ ਨਿਕਲ ਗਿਆ ਮੇਰੇ ਖਿਆਲ ਨਾਲ, ਕਿਉਂਕਿ ਤਾਜ਼ਾ ਲੱਗਿਆ ਹੋਇਆ ਸੀਗਾ। ਤੇ ਉਧਰ ਬਾਥਰੂਮ ਦੇ ਹਾਲਾਤ ਦੇਖੋ, ਪਾਣੀ ਪਾਣੀ ਹੋਣੇ, ਸਮਝ ਨਹੀਂ ਆ ਰਿਹਾ ਵੀ ਪਾਣੀ ਆਪਾਂ ਕੱਢੀਏ ਕਿੱਥੋਂ। ਆਹ ਪਤਾ ਨਹੀਂ ਕੀ ਹੈ, ਕਿੱਥੋਂ ਪੰਤਾਲਾ ਚੱਲ ਪਿਆ। ਆਹ ਸੀਮੈਂਟ ਲਾਇਆ ਪਿਆ ਸੀਗਾ, ਇਹਦਾ ਪਤਾ ਨਹੀਂ ਕੀ ਬਣਿਆ ਹੋਣਾ। ਇਹ 'ਚ ਕੀ ਹੈ? ਇਹ 'ਚ ਵੀ ਬਰੇਤੀ ਸੀਗੀ। ਹੁਣ ਦੇਖਦੇ ਹਾਂ ਪਾਣੀ ਕਿੱਧਰ ਦੀ ਕੱਢੀਏ। ਮਿਸਤਰੀ ਸਾਹਿਬ, ਮਿਸਤਰੀ ਸਾਹਿਬ, ਆਇਓ ਮਾੜਾ ਜਿਹਾ। ਮਿਸਤਰੀ ਸਾਹਿਬ ਵੀ ਮੀਂਹ ਤੋਂ ਡਰਦੇ ਅੰਦਰ ਵੜੇ ਬੈਠੇ ਨੇ, ਆਏ ਨਹੀਂ ਹਜੇ ਤੱਕ ਬਾਹਰ।
ਦੇਖੋ ਤੁਹਾਡੀ ਭੈਣ। ਲਓ ਵੀ, ਇਹਦਾ ਹੀ ਪੜਾਕਾ ਪੈ ਗਿਆ ਟਰਾਂਸਫਾਰਮ ਦਾ। ਅੱਜ ਮੈਂ ਤਾਂ ਲਾਈਟ ਵੀ ਨਹੀਂ ਆਉਂਦੀ। ਆ ਨਿੱਕਾ ਕਰਾ ਰਿਹਾ ਜਿਹੜਾ ਕੋਈ ਕਰਾ ਰਿਹਾ। ਇਸੇ ਪੜਾ ਦੇ, ਪਵਾ ਤੇ ਪੜਾਕੇ। ਹੈਂ? ਪਵਾ ਤੇ ਪੜਾਕੇ ਅੱਜ?
ਪੜਾਕੇ ਦਾ ਹੀ ਰੱਬ ਨੇ ਪਵਾਏ ਨੇ, ਅਸੀਂ ਕਾਹਨੂੰ ਪਵਾਏ ਨੇ।
ਹੋਰ ਤੁਸੀਂ ਨਾਲ ਪਵਾਈ ਜਾਂਦੇ ਹੋ, ਹੁਣ ਕੀ ਬੋਲਿਆ ਸੀਗਾ ਇਹ? ਹਾਂ।
ਰੱਬ ਹਟ ਗਿਆ ਕਹਿੰਦਾ ਨਾ।
ਉਹ ਤੂੰ ਦੇਖ ਹੁਣ, ਤੈਨੂੰ ਦਿਖਦਾ ਨਹੀਂ ਘਰ ਪੱਟ ਕੇ ਨੇ।
ਐਂ ਤਾਂ ਮਾੜਾ ਮਾੜਾ ਜਿਹਾ ਆਈ ਜਾਂਦਾ।
ਆ ਜਾ, ਤੈਨੂੰ ਦਿਖਾਵਾਂ। ਆਏ ਵੀਰੇ ਮਾੜਾ ਜਿਹਾ। ਇਹਨੂੰ ਪਾਣੀ ਨੂੰ ਕਿੱਥੇ ਕੱਢੀਏ ਆਪਾਂ?
ਬਿਜਲੀ ਬਣ ਗਈ।
ਹੈਂ?
ਪਾਣੀ ਖੜ ਗਿਆ ਜੀ।
ਪੂਰਾ। ਉਧਰ ਦੇਖ, ਕੱਲੀ ਬਜਰੀ ਬਜਰੀ ਰਹਿ ਗਈ ਸੀਮਿੰਟ ਤੇ, ਰੇਤੀ ਬਜਰੀ ਕਿੱਧਰ ਗਈ?
ਮੈਂ ਇਹਨਾਂ ਨੂੰ ਪਹਿਲਾਂ ਕਹਿ ਕੇ ਹਟਿਆ।
ਹਾਂ, ਵੀ ਨਾ ਰਲਾਓ।
ਮੀਂਹ ਪੈਣ ਤਾਂ ਲੱਗ ਰਿਹਾ, ਮੈਂ ਨਿਕਲੂ ਕਿੱਧਰ, ਉਹੀ ਗੱਲ ਹੋ ਗਈ। ਹੁਣ ਕੱਢਾਂਗੇ ਕਿੱਧਰ ਨੂੰ?
ਆਹ ਦੇਖ, ਇੱਧਰ ਨਿਕਲੂਗਾ। ਆਹ ਦੇਖ ਇੱਧਰ, ਆਹ ਖੂੰਜੇ ਚੋਂ ਨਿਕਲ ਜੂਗਾ ਪਾਣੀ ਜੇ ਕੱਢਣਾ ਹੋਵੇ।
ਹਾਂ।
ਉਹ ਖੂੰਜੇ ਚੋਂ।
ਉਹ ਚ ਕੱਢ ਦਿੰਦੇ ਆ।
ਜਾਂ ਇੱਧਰ ਪਿੱਛੋਂ ਦੇਖ ਲਓ। ਆਹ ਦੇਖੋ, ਆਹ ਖੂੰਜੇ ਤੋਂ ਜੇ ਕਰਨੀ ਕੁਰਨੀ ਮਾਰ ਕੇ ਨਿਕਲਦਾ ਕਿਤੋਂ।
ਸੈਣੀ ਥੋੜੇ ਨਾਲ ਉਹ ਪੱਟ ਦਿੰਦਾ ਮਸਾਲਾ ਜੀ।
ਹਾਂ, ਜਾਂ ਪਿਛਲੇ ਪਾਸੇ ਦੇਖ ਲਓ, ਉਧਰਲੇ ਪਾਸੇ। ਕੱਢਣਾ ਤਾਂ ਪੈਣਾ ਆਪਾਂ ਨੂੰ।
ਕੱਢਣਾ ਤਾਂ ਪੈਣਾ ਜੀ। ਇਹਦਾ ਉਹ ਹੈ, ਇਹਦਾ ਬਜਰੀ ਹੈ।
ਕੱਲੀ ਬਜਰੀ ਰਹਿ ਗਈ, ਸੀਮਿੰਟ ਗਿਆ। ਇੱਕ ਬੋਰੀ ਲਾਈ ਸੀ ਨਾ?
ਇੱਕ ਬੋਰੀ ਦਾ ਸੀ ਨਾ, ਉਹਨਾਂ ਨੇ ਲਾਇਆ ਸੀ, ਸਾਨੂੰ ਨਹੀਂ ਪਤਾ ਜੀ।
ਹਾਂ, ਇੱਕ ਬੋਰੀ ਦਾ ਹੀ ਸੀਗਾ। ਹਾਂ, ਇੱਕ ਬੋਰੀ ਦਾ ਹੀ ਸੀਗਾ।
ਬੋਰੀ ਦਾ ਸੀ।
375 ਰੁਪਏ ਦਾ ਨੁਕਸਾਨ ਹੋਇਆ।
ਹਾਂ, ਉਹ ਮਿਸਤਰੀਆਂ ਦੇ ਗਲ ਪਾਏ ਹੋਏ ਨੇ ਹਾਕਮ ਹੋਰਾਂ ਦੇ 375 ਰੁਪਏ।
ਨਾ, ਉਹਨਾਂ ਵਿਚਾਰਿਆਂ ਦੀ ਕੀ ਗਲਤੀ ਹੈ? ਉਹ ਤਾਂ ਵਿਚਾਰੇ ਸੋਚਦੇ ਸੀ ਵੀ ਪੈ ਜੇ, ਹਨਾ।
ਭਾਈ ਜੀ, ਬਥੇਰੀ ਖਿੱਚ ਤਾਂ ਬਹੁਤ ਕਰੀ।
ਹਾਂ।
ਆ ਤਾਂ ਚੁਗਾਠਾਂ ਵੀ ਖਾਲੀ ਹੋ ਗਈ।
ਹੋਰ ਆ ਚੁਗਾਠਾਂ ਦੇ ਹਾਲ ਦੇਖੋ। ਕੱਲੀ ਬਜਰੀ ਬਜਰੀ, ਬਜਰੀ ਬਜਰੀ ਰਹਿ ਗਈ।
ਮੌਸਮ ਅਜੇ ਵੀ ਮੈਂ ਤਾਂ ਦੇਖੋ ਕਿੱਧਰ ਲਾ ਕੇ।
ਮੌਸਮ ਵੀ ਅਜੇ ਕਹਿੰਦਾ ਵੀ ਪਾਉਣਾ ਹੈ ਮੈਂ ਮੀਂਹ।
ਦੀਦੇ ਨੇ ਸੂਰਜ ਦੀਆਂ ਕਿਰਨਾਂ, ਸੂਰਜ ਦੀਆਂ ਕਿਰਨਾਂ ਦੇਖਣ ਲਾਉਂਦੇ ਨੇ।
ਹਾਂ।
ਉਹ ਦੇਖ ਲੈ ਕਿਵੇਂ ਰੋਣ ਲੱਗ ਰਿਹਾ, ਇੰਨੀ ਗਰਮੀ ਗਰਮੀ ਆ, ਹੁਣ ਆਪਾਂ ਠੰਡ ਹੋ ਰਹੀ ਆ, ਹੁਣ ਫੇਰ ਰੋਣ ਲੱਗ
ਕੌਣ ਰੋ ਰਿਹਾ? ਮੈਂ ਤਾਂ ਕੋਈ ਨਹੀਂ ਰੋ ਰਿਹਾ।
ਤੁਹਾਨੂੰ ਨਹੀਂ ਕਹਿੰਦਾ ਜੀ।
ਅੱਛਾ।
ਮੈਂ ਕਹਿੰਦਾ ਮਿਸਤਰੀ ਆ।
ਮੈਨੂੰ ਵੀ ਲੱਗਿਆ, ਮੈਂ ਕਿਹਾ ਸਾਡਾ ਮਿਸਤਰੀ ਆ ਕਿਤੇ।
ਨਾ ਜੀ ਨਾ।
ਮਿਸਤਰੀ ਸਾਹਿਬ ਆ ਜਾਓ, ਆ ਜਾਓ, ਆ ਜਾਓ। ਕਿਧਰੇ ਨਹੀਂ ਖੁਰਦੇ ਤੁਸੀਂ ਹੁਣ। ਇਹ ਸਾਡੇ ਮਿਸਤਰੀ, ਸੀਨੀਅਰ ਮਿਸਤਰੀ ਨੇ ਇਹ।
ਚੱਲੇ ਫਿਰ, ਉਹ ਦੇਖ ਲਓ ਜੀ।
ਹੈਂ?
ਅੰਦਰ ਨਹੀਂ ਕਰਕੇ ਆਈ।
ਦੇਖਿਆ ਮੈਂ, ਕਰਿਆ ਹੈ। ਮਿਸਤਰੀ ਨੇ ਮਿਸ਼ਨ ਸਕਸੈਸਫੁਲ ਕਰਤਾ, ਪਾਣੀ ਕੱਢਤਾ ਸਾਰਾ। ਪਹਿਲੀ ਹਿੰਮਤ ਨਾ ਹਾਰਿਆ ਕਰੋ ਤੁਸੀਂ, ਹਿੰਮਤ ਪਹਿਲੀ ਹਾਰ ਜਾਂਦੇ ਹੋ ਕਿ ਨਹੀਂ ਹਾਕਮ ਜੀ? ਹਿੰਮਤ ਹਾਰ ਜਾਂਦੇ ਨੇ ਪਹਿਲੇ ਬੰਦੇ ਨਾ।
ਆਹ ਪਹਿਲਾਂ ਕਹਿ ਦੀ ਮੀਂਹ ਆਊਗਾ ਨਾ, ਭੱਜ ਲਓ।
ਕੌਣ ਕਹਿੰਦਾ?
ਹਾਕਮ ਕਹਿੰਦਾ।
ਅੱਛਾ, ਸਹੀ ਗੱਲ ਆ।
ਇਹ ਤਾਂ ਫਿਰ ਬਾਬਾ ਜੀ ਬਣ ਗਏ।
ਭਰ ਦਾਂਗੇ, ਕੱਲ੍ਹ ਨੂੰ ਡੀਪ ਭਰ ਦਾਂਗੇ, ਪੈਸੇ ਕਿਉਂ?
ਹਾਂ, ਲੈ ਵੀ। ਇੱਕ ਜਾਦੂ ਕਰਨ ਲੱਗਾ ਤੁਹਾਡੇ ਅੱਗੇ। ਚੱਲ ਫਤਿਹ, ਕਰਕੇ ਦਿਖਾ ਦੇ। ਹੋਇਆ ਨਹੀਂ?
ਕੀ ਬਣਾਤਾ ਟੋਰਨੇਡੋ?
ਦਿਖਾਓ ਹੁਣ ਦੁਬਾਰਾ। ਬੰਦ ਕਰ, ਬੰਦ ਕਰ ਚੰਗੀ ਤਰ੍ਹਾਂ ਪਹਿਲਾਂ।
ਆ ਕਿੱਥੇ?
ਕਰਦੇ ਕਰ ਦੱਬ। ਯੈਸ। ਆਹ ਦੇਖੋ ਕਿੰਨਾ ਜ਼ਬਰਦਸਤ ਲੱਗ ਰਿਹਾ ਪਾਣੀ। ਘੈਂਟ ਫਤਿਹ।
ਉੱਥੇ ਨਾ ਛਿਪਕਲੀ ਆ ਉੱਥੇ। ਇਹ ਉਹ ਸੀ ਵੇਖੋ, ਉੱਥੇ ਮਾਰਿਆ ਲੇਜ਼ਰ। ਹੈਂ? ਹਾਂ, ਬੌਲੀ ਹੋਈ ਪਈ ਆ ਵਿਚਾਰੀ ਉਹ। ਦੇਖ ਤਾਂ ਸਹੀ, ਦੇਖ ਸਹੀ। ਕਿਵੇਂ ਭਾਜੜਾਂ ਪੈ ਪੈ ਰੱਖਿਆ ਉਹਨੂੰ।
ਹੁਣ ਤਾਂ ਮੈਂ ਛੱਡ ਹੀ ਛੱਡਿਆ ਚਲਾਉਣਾ, ਮੈਨੂੰ ਦੇਖਣਾ ਘੱਟ ਹੁੰਦਾ ਬੜਾ।
ਵਧੀਆ ਕੀਤਾ ਚਲਾਉਣਾ ਛੱਡਤਾ। ਅੰਨੀ ਰਾਤ ਮੈਨੂੰ ਉਹ ਗੱਲ ਚੇਤੇ ਆ ਗਈ ਆਪਣੀ, ਜਿਹੜਾ ਆਪਾਂ ਚੌਧਰੀ ਵਾਲੇ ਇੱਕ ਕਮਰੇ 'ਚ ਇਕੱਠੇ ਪੈਂਦੀਆਂ ਹੁੰਦੀਆਂ ਸਾਰੀਆਂ। ਕੱਲ੍ਹ ਨੂੰ ਮੈਨੂੰ ਬੈਠੀ ਬੈਠੀ ਚੇਤਾ ਆ ਗਿਆ ਵੀ ਜਦੋਂ ਸੋਨੂੰ ਪਤਾ ਨਹੀਂ ਮੰਜੀ ਤੇ ਪਈ ਸੀ, ਗਗਨ ਕੋਲੇ ਮੰਜੀ। ਦਿਨੇ ਕਿਤੇ ਚੇਤਾ, ਦਿਨੇ ਦਿਮਾਗ ਹੀ ਨਹੀਂ ਕੰਮ ਕਰਦਾ। ਚੇਤਾ ਇਹ ਆਇਆ ਕਿ ਬਾਥਰੂਮ ਜਾਣਾ ਸੀ, ਅੱਗੇ ਤਾਂ ਬਾਥਰੂਮ ਅੰਦਰ ਹੁੰਦਾ ਸੀ। ਤੇ ਉੱਥੇ ਜਦੋਂ ਰਾਤ ਚੌਧਰੀ ਵਾਲੇ ਆਵਾਜ਼ਾਂ ਮਾਰਦੇ ਕਿ ਤੂੰ ਵੀ ਜਾਣਾ, ਤੂੰ ਵੀ ਜਾਣਾ। ਉਹੀ ਤੇ ਮੈਂ ਕਹਿ ਨਹੀਂ, ਮੈਂ ਕਿਹਾ ਮੈਂ ਕਿਹਨੂੰ ਕਿਹਨੂੰ ਉਠਾਵਾਂ, ਕਿਹਨੂੰ ਉਠਾਵਾਂ, ਕਿਹਨੂੰ ਕਵਾਂ ਕਿ ਆ ਚੱਲੀਏ ਵਾਸ਼ਰੂਮ। ਤੇ ਆਖਾਂ ਏਦਾਂ ਕਰ ਰਹੀ ਜਿਵੇਂ ਚੌਧਰੀ ਵਾਲੇ ਕੋਲ ਮੰਜੀ ਨਾਲ ਗੋਡਾ ਵੱਜ ਗਿਆ, ਸਾਰੀਆਂ ਹੀ ਉੱਠ ਗਈਆਂ।
ਨਹੀਂ, ਸਾਰਾ ਮੈਨੂੰ ਰਾਤ ਲੱਤ ਤੋਂ ਫੜ ਕੇ ਬਾਥਰੂਮ ਕਰਾ ਕੇ ਲਿਆਇਆ, ਚੰਗੀ ਭਲੀ ਤੁਰਦੀ ਫਿਰਦੀ ਹੈ। ਹੈਂ? ਤੇ ਤੂੰ ਮੰਮੀ ਆਪਣੀ ਨੂੰ ਲੈ ਜਾਂਦਾ।
ਇਹ ਉਦੋਂ ਸੌਂ ਗਿਆ ਸੀ ਉਦੋਂ ਤੇ। ਅੰਨੀ ਕਿਹਦਾ ਕੌਣ ਸੁੱਤਾ ਸੀ ਮੰਜੀ ਤੇ? ਕਹਿਣ ਕਿਹਦੇ ਮੰਜੀ ਨਾਲ ਗੋਡਾ ਵੱਜਿਆ, ਕਿਹੜਾ ਉੱਠ ਗਿਆ? ਨਹੀਂ, ਤੂੰ ਨਹੀਂ ਹੈ।
ਕੋਈ ਡਰ ਨਹੀਂ ਲੱਗਦਾ, ਮੈਂ ਤਾਂ 2, 2:30, 2:30 ਵਜੇ।
ਰੋਜੀ ਸੁੱਤੀ ਸੀ ਮੰਜੀ ਤੇ, ਸਾਡੀ ਚੌਥੀ ਭੈਣ ਸੁੱਤੀ ਸੀ। ਰੋਜੀ ਨਹੀਂ।
ਰੋਜੀ ਦਾ ਗੋਡਾ ਵੱਜਿਆ, ਸਾਰੀਆਂ ਉੱਠ ਗਈਆਂ।
ਮੰਜੀ ਤੇ ਕੌਣ ਸੁੱਤਾ? ਜਦੋਂ ਮੰਜੀ ਹਿੱਲ ਗਈ ਤੇ ਉੱਠ ਕੇ ਠੀਕ।
ਸਾਰੀ ਜਨਤਾ ਹੀ ਉਹਦਾ ਮੰਜੀ ਤੇ ਸੌਂਦੀ।
ਬੈੱਡਾਂ ਤੇ ਕੌਣ ਸੌਂਦਾ ਹੁੰਦਾ?
ਨਹੀਂ, ਇਹਨੇ ਆਪਣੇ ਦੂਜੇ ਵਾਲੇ
ਇੱਕ ਮੰਜੀ ਤੇ ਦੋ ਦੋ ਜਾਣੀਆਂ ਤਾਂ ਸੌਂਦੀਆਂ ਹੁਣ।
ਤੇ ਆਹੀ ਉੱਠ ਕੇ ਜਿਵੇਂ ਬਾਥਰੂਮ ਜਾਣਾ ਤੇ ਰਾਤ ਨੂੰ ਤੁਹਾਨੂੰ ਪਤਾ ਵੀ ਕਹਿਣਾ ਇਕੱਲੇ ਨੇ ਨਹੀਂ ਜਾਣਾ ਹੈਗਾ।
ਨਾ ਵੀ ਹੋ ਕੇ ਬੰਨ ਕੇ ਆਇਆ ਅੱਜ।
ਤੇ ਅਸੀਂ ਇੱਕ ਨੂੰ ਉਠਾਇਆ ਤੇ ਉਹਨਾਂ ਉੱਠੀ, ਉਠਾਇਆ ਕਿਸੇ ਨੂੰ ਨਹੀਂ ਹੈਗਾ, ਉੱਠ ਕੇ ਬਾਥਰੂਮ ਚੱਲੀ ਪਤਾ ਨਹੀਂ ਕਿਹੜੀ, ਤੇ ਉਹਦਾ ਗੋਡਾ ਮੰਜੀ ਨਾਲ ਵੱਜ ਗਿਆ ਤੇ ਮੰਜੀ ਵਾਲੀ ਨੂੰ ਇਹ ਹੋ ਗਿਆ ਪਤਾ ਨਹੀਂ ਕੀ ਹੋ ਗਿਆ, ਕੌਣ ਆ ਗਿਆ। ਉੱਠ ਕੇ ਚੀਕਾਂ ਮਾਰਨ ਲੱਗ ਗਈ। ਜਿਹਨੇ ਬਾਥਰੂਮ ਜਾਣਾ ਸੀ ਉਹ ਵੀ ਮੰਜੀ ਚੜ੍ਹ ਕੇ ਚੀਕਾਂ ਮਾਰਨ ਲੱਗ ਗਈ। ਸਾਰੀਆਂ ਜਿੰਨੀਆਂ ਵੀ ਹੈਗੀਆਂ ਚਾਰ ਜਣੀਆਂ, ਸਾਰੀਆਂ ਚੀਕਾਂ ਮਾਰਨ ਲੱਗ ਗਏ ਤੇ ਮੰਮੀ ਗਾਲਾਂ ਕੱਢੇ, ਮਰ ਜਾਓ ਚੌਣਿਆ, ਮਰ ਜਾਓ ਚੌਣਿਆ।
ਪਾਣੀ ਚ ਸੁੱਟਿਆ, ਮਰ ਗਿਆ ਸੀ ਪਾਣੀ।
ਹਾਏ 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 ਹਾਏ, ਸੱਪ ਮਰ ਗਿਆ ਪਾਣੀ 'ਚ ਹੈ।
ਪਾਣੀ 'ਚ ਡੁੱਬ ਕੇ ਕਦੇ ਵੀ ਨਹੀਂ ਸੱਪ ਮਰਦਾ।
ਹਾਂ, ਥੋੜਾ ਹੀ ਹੋ ਗਿਆ ਥੋੜਾ।
ਹੂੰ।
ਉਹਦੇ ਦੱਸੀ ਉਹਦੀ ਕੱਸੀ ਨਹੀਂ ਕੀਤੀ ਫਤਿਹ ਮੈਂ ਲਵਾਂਗੇ। ਏ ਆਈ ਆਈ।
ਪ੍ਰਧਾਨ, ਮੈਨੂੰ ਰਾਤ ਆਪਣਾ ਕਿੱਸਾ ਯਾਦ ਆ ਗਿਆ ਸੀ ਪੁਰਾਣਾ।
ਕਿਹੜਾ?
ਜਿਹੜਾ ਆਪਣਾ ਬਾਥਰੂਮ ਬਾਹਰ ਮੈਂ ਸੁਣਾ ਦਿੱਤਾ ਪਹਿਲਾਂ।
ਅੱਛਾ।
ਵੀ ਸਾਨੂੰ ਆਦਤ ਹੁੰਦੀ ਵੀ ਇੱਕ ਜਾਣੀ ਨੇ ਨੀ ਜਾਣਾ ਵੀ ਨਾਲ ਦੂਜੇ ਨੇ ਵੀ ਉਠਾ ਲੈਣਾ ਹਨਾ। ਤੇ ਅਸੀਂ ਉੱਠੇ ਹੀ, ਇੱਕ ਜਣਾ ਉੱਠਿਆ ਬਾਥਰੂਮ ਕਰਨ, ਇੱਕ ਦਾ ਮੰਜੀ, ਜਿਹੜੀ ਉੱਠੀ ਬਾਥਰੂਮ ਕਰਨ ਉਹਦਾ ਗੋਡਾ ਮੰਜੀ ਨਾਲ ਵੱਜ ਗਿਆ ਸੀ ਕਿਤੇ ਹਨਾ।
ਹੂੰ। ਹੂੰ।
ਤੇ ਜਦੋਂ ਉਹਦਾ ਗੋਡਾ ਮੰਜੀ ਨਾਲ ਵੱਜਿਆ ਤੇ ਜਿਹੜੀ ਮੰਜੀ ਤੇ ਪਈ ਸੀ ਉਹਨੂੰ ਐ ਹੋ ਗਿਆ ਪਤਾ ਨਹੀਂ ਕੀ ਆ ਗਿਆ ਕੀ ਨਹੀਂ ਆ ਗਿਆ।
ਹੂੰ।
ਉਹਨੇ ਕੀ ਚੀਕਾਂ ਮਾਰੀਆਂ, ਕੀ ਚੀਕਾਂ ਮਾਰੀਆਂ ਉਹਨੇ, ਤੇ ਜਿਹੜੀ ਚੱਲੀ ਬਾਥਰੂਮ ਉਹ ਵੀ ਚੜ ਕੇ ਮੰਜੀ ਤੇ ਚੀਕਾਂ ਮਾਰਨ ਲੱਗ ਗਈ। ਮੰਮੀ ਪਤਾ ਨਹੀਂ ਕਿੱਥੇ ਪਈ ਵਿਚਕਾਰ। ਮੰਮੀ ਕਹੇ ਮਰ ਜਾਓ ਚੌਣਿਆ, ਮਰ ਜਾਓ, ਪੈ ਜਾਓ ਕਿਤੇ ਤੁਸੀਂ ਸਾਨੂੰ ਸਬਰ ਪਵੇ ਚੌਣਿਆ। ਰਾਤ ਨੂੰ ਐਂ ਲੱਗੀ ਜਾਵੇ ਵੀ ਮੈਂ ਕਿਹਨੂੰ ਆਵਾਜ਼ ਮਾਰਾਂ, ਕਿਹਨੂੰ ਕਹਾਂ।
ਉਧਰ ਦੇਖ ਕੀ ਲੈਕਚਰ ਚੱਲਣ ਦੇ।
ਨਾ ਟੀਵੀ ਚੱਲਣ ਦਿਆ ਏ, ਫਤਿਹ ਨੇ ਜਾ ਕੇ ਟੀਵੀ ਲਾਇਆ।
ਨਹੀਂ ਨਹੀਂ, ਉਧਰ ਗੁਫ਼ਤਗੂ ਹੋ ਰਹੀ ਉਧਰ।
ਹਾਏ, ਐਤਵਾਰ ਦਾ ਕਿੰਨਾ ਚਾਅ ਹੁੰਦਾ ਸੀ ਇਸ ਟਾਈਮ ਤੇ ਰੰਗੋਲੀ ਆਉਣੀ ਹੈ ਨਾ 8 ਵਜੇ
ਉਹੀ ਐਤਵਾਰ ਵਧੀਆ ਸੀ।
ਹੈਂ।
ਉਹੀ ਐਤਵਾਰ ਵਧੀਆ ਸੀ।
ਹੋਰ ਬੈਠੇ ਰਹਿਣਾ, ਬੈਠੇ ਕੀ ਰਹਿਣਾ, ਕੰਮ ਇਸ ਟਾਈਮ ਨੂੰ ਕੰਮ ਸਾਰੇ ਨਿਬੇੜ ਲੈਣੇ, ਭੱਜ ਭੱਜ ਕਿਤੇ ਪੱਠੇ ਵੱਢ ਲਿਆਉਣੇ, ਕਿਤੇ ਘਰ ਦੇ ਕੰਮ ਕਰ ਲੈਣੇ ਵੀ 8 ਵਜੇ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਲਈਏ, ਰੰਗੋਲੀ ਵੇਖਣੀ ਹੈ। ਸਵੇਰ ਨੂੰ ਭੱਜ ਭੱਜ ਕੇ ਕੰਮ ਕਰਨੇ, ਫਿਰ ਉਧਰੋਂ ਸ਼ਾਮ ਨੂੰ ਭੱਜ ਭੱਜ ਕੰਮ ਕਰਨੇ ਵੀ 4 4:30 ਵਜੇ ਫਿਲਮ ਆਉਣੀ ਹੈ। ਤੇ ਐ ਨਹੀਂ ਪਤਾ ਫਿਲਮ ਦੇਖਣ ਤੋਂ ਪਹਿਲਾਂ ਸਾਡੀ ਛਿੱਤਰ ਪਰੇਡ ਹੋ ਜਾਣੀ ਹੈ। ਸਾਡੀ ਮਾਤਾ ਸਾਡੀ ਛਿੱਤਰ ਪਰੇਡ ਕਰ ਦੇਣੀ ਵੀ ਆਹ ਕੰਮ ਕਰਨ ਵਾਲਾ ਪਿਆ, ਤੁਹਾਨੂੰ ਪਤਾ ਨਹੀਂ ਹੈਗਾ, ਅੱਗ ਲੱਗੇ ਤੁਹਾਡਾ ਟੀਵੀ ਬੰਦ ਕਰ ਦੇਣਾ ਕਿਤੇ ਸਾਡਾ। ਸਾਡੇ ਛੋਟੇ ਦਾ ਅਤਿਆਚਾਰ ਬਹੁਤ ਕੀਤਾ ਸਾਡੀ ਮਾਂ ਨੇ। ਫਿਰ ਤੁਹਾਨੂੰ ਕਦੀ ਕੁਝ ਨਹੀਂ ਕਿਹਾ ਤੁਹਾਡੇ ਘਰਦਿਆਂ ਨੇ?
ਵਾਧੂ ਕੁੱਟ ਪੈਂਦੀ ਸਾਡੇ।
ਕੁੱਟ ਪਈ ਸੀ?
ਵਾਧੂ।
ਡੈਡੀ ਕੁੱਟਦਾ ਸੀ ਇਹਨਾਂ ਨੂੰ, ਹੋਰ ਕੌਣ ਕੁੱਟਦਾ ਸੀ?
ਹਾਂ, ਮੰਮੀ ਨੇ ਤੁਹਾਨੂੰ ਕੁੱਟਿਆ ਨਾ ਮੈਨੂੰ ਲੱਗਦਾ ਨਹੀਂ ਨਾ।
ਮੰਮੀ ਵੀ ਕੁੱਟ ਦਿੰਦੀ ਸੀਗੀ।
ਮੰਮੀ ਉਹ ਬੋਲ ਦਿੰਦੀ ਹੋਣੀ ਮੈਨੂੰ ਲੱਗਦਾ।
ਡੈਡੀ ਕੁੱਟਦਾ ਹੁੰਦਾ ਸੀ ਜ਼ਿਆਦਾ।
ਹੋਰ।
ਹਾਂ, ਮੰਮੀ ਹਟਾਉਂਦੀ ਸੀ ਕਈ ਵਾਰੀ, ਨਾਲ ਮੰਮੀ ਦੇ ਪੈ ਜਾਂਦੀ ਫਿਰ।
ਹੂੰ, ਸ਼ਾਬਾਸ਼।
ਮੰਮੀ ਨੇ ਹਟਾਉਣਾ ਵੀ ਕਿਉਂ ਮਾਰਦਾ ਪਾਪਾ ਨੂੰ, ਡੈਡੀ ਨੂੰ ਕਹਿਣਾ।
ਨਹੀਂ, ਤੁਹਾਡੇ ਤਾਂ ਪੈਂਦੀ ਪੜ੍ਹਾਈ ਤੋਂ, ਸਾਡੇ ਨਜਾਇਜ਼ ਹੀ ਪੈਂਦੀ ਹੁੰਦੀ ਸੀ। ਸਾਡੇ ਘਰਦਿਆਂ ਦਾ ਬਸ ਇਹ ਤਾਂ ਹਾਲ ਹੁੰਦਾ ਸੀ, ਟੱਬਰ ਦਾ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਇਹੀ ਹਾਲ ਹੁੰਦਾ ਵੀ ਗੁੱਸਾ ਕਿਸੇ ਹੋਰ ਦਾ ਹੁੰਦਾ ਸੀ ਤੇ ਲੱਥ ਕਿਸੇ ਹੋਰ ਤੇ ਜਾਂਦਾ ਸੀ। ਮੰਮੀ ਹੋਣਾ ਨੇ ਡੈਡੀ ਦਾ ਸਤੇ ਹੋਣਾ ਤੇ ਗੁੱਸਾ ਸਾਡੇ ਤੇ ਲਾ ਦੇਣਾ, ਜਾਂ ਸਾਡੇ ਛਿੱਤਰ ਪੈਂਦੇ ਸੀ ਵੀ ਅਸੀਂ ਬਿਨਾਂ ਮਤਲਬ ਤੋਂ ਦੱਸੇ ਖੂਹ ਤੇ ਤੁਰ ਜਾਂਦੀਆਂ ਹੁੰਦੀਆਂ ਹਾਂ ਉੱਥੇ, ਉਹਦੇ ਜਾ ਕੇ ਐਕਟਰ ਬਣਦੀ ਅਸੀਂ ਫਿਲਮਾਂ ਸ਼ੂਟ ਕਰਦੀਆਂ।
ਤੇ ਸਾਡੇ ਗਵਾਂਢੀ ਵੀ ਆਏ ਜਿਹੜੇ ਆ ਕੇ ਸਾਡੀ ਮਾਂ ਨੂੰ ਉਂਗਲ ਲਾਏ ਦਿੰਦੇ, ਦੱਸ ਦਿੰਦੇ ਹੁੰਦੇ ਨੇ ਵੀ ਉਹ ਲਈਆਂ ਤੇ ਛੱਪੜੇ ਸ਼ੂਟਿੰਗ ਕਰਨ ਡਈਆਂ। ਤੇ ਸਾਡੀ ਮਾਂ ਨੇ ਸਾਡੀ ਇੰਨੀ ਕੁ ਟੌਰ ਬਣਾਈ ਹੋਈ ਸੀ ਨਾ ਪਿੰਡ ਦੇ ਵਿੱਚ, ਉਹ ਘਰੋਂ ਡੰਡਾ ਲੈ ਕੇ ਜਾਂਦੀ ਸੀ ਤੇ ਉੱਥੋਂ ਹੀ ਕੁੱਟਦੀ ਲਿਆਉਂਦੀ ਹੁੰਦੀ ਸੀ। ਤੇ ਰਾਹ 'ਚ ਵੀ ਕਈਆਂ ਨੇ ਕਹਿਣਾ ਬਸ ਬਸ ਭਰਜਾਈ ਨਾ ਮਾਰ ਨਾ ਮਾਰ, ਇਹਨਾਂ ਨੂੰ ਕੋਈ ਗੱਲ ਨਹੀਂ।
ਚਾਚਾ ਕਹਿੰਦਾ ਹੁੰਦਾ ਸੀ।
ਚਾਚਾ ਵੀ ਤੇ ਉਹ ਵੀ ਮਿੰਗੂ ਮੰਗੂ ਕੀ ਉਹ ਮੰਗੇ ਨੀ ਬਿੱਟੂ ਹੋਣੀ ਵੀ ਕਈ ਵਾਰ ਉਹ ਵੀ ਕਹਿ ਦਿੰਦੇ ਨਾ ਮਾਰ ਬਸ ਬਸ ਬਹੁਤ।
ਸਾਡੀ ਇੱਜ਼ਤ ਬਹੁਤ ਵਧੀਆ ਸੀ ਮੰਮੀ।
ਹੋਰ ਬਹੁਤ ਸੋਹਣੀ ਮੰਮੀ ਟੌਰ ਬਣਾਈ ਹੋਈ ਸੀ।
ਨਹੀਂ, ਉਹ ਸ਼ਾਰਟ ਪਾ ਕੇ ਆਇਆ ਨਾ, ਪਤਾ ਕਿ ਉੱਥੇ ਪਾਉਂਦੇ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸਵੇਰ ਦਾ ਕੋਈ ਵਲੌਗ ਨਹੀਂ ਸ਼ੂਟ ਕੀਤਾ। ਤੇ ਪਹਿਲਾਂ ਇੱਕ ਗੱਲ ਹੋਰ, ਜਿਹੜਾ ਵੀ ਭੈਣ ਭਰਾ ਨਵਾਂ ਦਾ ਚੈਨਲ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਤੇ ਆਪਣਾ 1 ਲੱਖ ਦਾ ਟਾਰਗੇਟ ਆ ਵੀ ਹਨਾ, ਜਲਦੀ ਜਲਦੀ ਤੁਸੀਂ 1 ਲੱਖ ਸਬਸਕ੍ਰਾਈਬ ਕਰ ਦਿਓ ਹਨਾ ਕੁੰਦਰ, ਕਿਉਂਕਿ ਆਪਾਂ ਕਈ ਵਾਰ ਵੀਡੀਓ 'ਚ ਕਹਿਣਾ ਭੁੱਲ ਜਾਂਦੇ ਹਾਂ ਤੇ ਫਿਰ ਤਾਂ ਤੁਸੀਂ ਅਸਰ ਵੀ ਨਹੀਂ ਕਰਦੇ ਹੈਗੇ, ਜਿੰਨਾ ਚਿਰ ਕਹਿੰਦੇ ਨਹੀਂ ਉਹਨਾਂ ਚਿਰ ਤੁਹਾਨੂੰ ਅਸਰ ਨਹੀਂ ਹੁੰਦਾ ਹੈਗਾ। ਤੇ ਚਲੋ ਬਾਕੀ ਤੁਹਾਡੀ ਮਰਜ਼ੀ ਹੈ ਜੀ, ਚੈਨਲ ਕਰਨਾ ਸਬਸਕ੍ਰਾਈਬ ਕਰ ਦਿਓ, ਨਹੀਂ ਕਰਨਾ ਜ਼ਬਰਦਸਤੀ ਆਪਾਂ ਕਰ ਨਹੀਂ ਸਕਦੇ ਕਿਸੇ ਨਾਲ ਹਨਾ। ਤੇ ਅੱਜ ਦਿਨ ਹੈਗਾ ਸੰਡੇ ਦਾ। ਆ ਸਵੇਰ ਦਾ ਸ਼ਡਿਊਲ ਇੰਨਾ ਕੁ ਜ਼ਿਆਦਾ ਬਿਜ਼ੀ ਸੀ। ਲੋਕੀ ਸੰਡੇ ਨੂੰ ਫ੍ਰੀ ਹੁੰਦੇ ਨੇ ਪਰ ਸਾਡਾ ਸ਼ਡਿਊਲ ਜਿਹੜਾ ਉਹ ਬਿਜ਼ੀ ਹੋ ਜਾਂਦਾ, ਕਿਉਂਕਿ ਜਿਹੜਾ ਕੰਮ ਹੁੰਦਾ ਬੁਟੀਕ ਦਾ ਸਾਰਾ ਸੰਡੇ ਨੂੰ ਹੀ ਆਪਾਂ ਕੱਢਦੇ ਹੁੰਦੇ ਹਾਂ, ਜਿੱਦਾਂ ਸਿਲਾਈ ਲਈ, ਡਾਈ ਲਈ, ਸਾਰਾ ਕੁਝ ਹਨਾ, ਫਿਰ ਇਕੱਠਾ ਭੇਜਦਾ ਹਫਤੇ ਦਾ ਇਕੱਠਾ ਕੰਮ ਹਨਾ। ਤੇ ਬਾਕੀ ਆਪਾਂ ਘਰ ਦੇ ਕੰਮ ਨਿਬੇੜਨ ਤੋਂ ਬਾਅਦ ਹੁਣ ਆਪਾਂ ਸੋਚਿਆ ਸੀ ਕਿ ਬੱਚਿਆਂ ਨੂੰ ਬਾਹਰ ਲੈ ਕੇ ਆਉਣਾ ਤੇ ਬੱਚਿਆਂ ਨੂੰ ਲੈ ਕੇ ਆਏ ਸੀ ਆਪਾਂ ਇੱਧਰ। ਹਾਏ ਮੈਂ ਤਾਂ ਬੋਲਿਆ ਨੀ ਜਰਾ, ਜਿੰਨਾ ਕੰਮ ਸੀ ਘਰੇ, ਇੰਨਾ ਕੰਮ ਸੀ ਘਰੇ, ਤੇ ਸਾਰਾ ਕੰਮ ਕੁਮ ਨਿਬੇੜ ਕੇ ਅਰਾਊਂਡ ਅਸੀਂ 8:30 ਵਜੇ ਫ੍ਰੀ ਹੋਏ ਸੀ। ਤੇ 8:30 ਵਜੇ ਤੋਂ ਫ੍ਰੀ ਹੋਣ ਤੋਂ ਬਾਅਦ ਰਾਈਟ ਵੇ ਫਿਰ ਆਪਾਂ ਘਰੋਂ ਚੱਲ ਪਏ।
ਹਾਂ, ਸੋਚਿਆ ਵੀ ਅੱਜ ਸੰਡੇ ਆ, ਚਲੋ ਬੱਚਿਆਂ ਨੂੰ ਅੱਜ ਨਾ ਥੋੜਾ ਬਹੁਤਾ ਆਊਟਿੰਗ ਕਰਵਾ ਲਈਏ। ਤੇ ਅਸੀਂ ਇੱਥੇ ਆਊਟਲੈਟ 'ਚ ਆਏ ਹੋਏ ਸੀਗੇ ਬੱਚਿਆਂ ਨੂੰ ਲੈ ਕੇ।
ਹਾਂ,
ਤੇ ਬੱਚੇ ਕਹਿੰਦੇ ਪਾਪਾ ਸਾਨੂੰ ਕੁਛ ਨਾ ਕੁਛ ਖਵਾ ਕੇ ਲੈ ਕੇ ਆਓ ਆਊਟਲੈਟ ਜਾ ਕੇ।
ਬਸ ਥੋੜੀ ਜਿਹੀ ਆਊਟਿੰਗ ਹੀ ਹੋ ਜਾਂਦੀ, ਚਲੋ ਖਾਣਾ ਪੀਣਾ ਤਾਂ ਰੋਜ਼ ਵਾਂਗੂ ਚੱਲਦਾ ਰਹਿੰਦਾ। ਤੇ ਬਾਕੀ ਹੁਣ ਅਸੀਂ ਸੋਚਿਆ ਕਿ
ਆਪਾਂ ਗੱਡੀ 'ਚ ਬੈਠੇ ਆ, ਵੇਟ ਕਰ ਰਹੇ ਹਾਂ ਅਵਤਾਰ ਭਾਜੀ ਹੋਣਾ ਦਾ। ਉਹਨਾਂ ਨੂੰ ਵੀ ਕਿਹਾ ਆਪਾਂ ਵੀ ਤੁਸੀਂ ਵੀ ਆ ਜਾਓ ਹਨਾ ਵੀ।
ਪਤਾ ਕਿ ਜਿੱਥੇ ਵੀ ਜਾਂਦੇ ਮੇਰੀ ਤਾਂ ਕੁੰਦਰ ਦੀ ਸੋਚ ਇਹੀ ਹੈ ਤਕਰੀਬਨ ਵੀ ਆਪਾਂ ਇਕੱਠੇ ਹੋਈਏ ਯਾਰ। ਤੇ ਮੰਮੀਆਂ ਦੋਨਾਂ ਨੂੰ ਨਹੀਂ ਲੈ ਕੇ ਆਏ ਹੈਗੇ ਨਾਲ।
ਹਾਂ।
ਪਤਾ ਕੀ, ਇੱਕ ਤਾਂ ਉਹ ਉਹਨਾਂ ਨੂੰ ਬਾਹਰ ਦਾ ਖਾਣਾ ਬਿਲਕੁਲ ਨਹੀਂ ਸੂਟ ਕਰਦਾ, ਦੋਨੇ ਬਿਮਾਰ ਹੋ ਜਾਂਦੀਆਂ ਨੇ। ਤੇ ਦੂਜੀ ਗੱਲ ਇਹ ਹੈ ਕਿ ਮੰਮੀ ਜਿਹੜੀ ਪੇਕਿਆਂ ਵਾਲੀ ਪ੍ਰੀਤੋ ਭੈਣ ਆ, ਉਹ ਤਾਂ ਜ਼ਿਆਦਾ ਟਾਈਮ ਬਹਿ ਨਹੀਂ ਸਕਦੀ ਹੈਗੀ, ਬਹਿ ਦੂਜੀ ਮੰਮੀ ਵੀ ਨਹੀਂ ਸਕਦੀ, ਕਿਉਂਕਿ ਦੋਨਾਂ ਨੂੰ ਆਦਤ ਪਈ ਪਈ ਲੰਮੇ ਪੈਣ ਦੀ। ਇਸ ਕਰਕੇ ਉਹਨਾਂ ਨੂੰ ਖਾਣਾ ਖੁਣਾ ਘਰੇ ਬਣਾ ਕੇ ਆਪਾਂ ਦੇ ਆਏ ਆ ਤੇ ਉਹ ਆਪਣਾ ਆਰਾਮ ਨਾਲ ਬੈਠੀਆਂ ਟੀਵੀ ਦੇਖ ਰਹੀਆਂ ਸੀ। ਤੇ ਉਹ ਕਹਿੰਦੇ ਵੈਸੇ ਵੀ ਸਾਡੀ ਇਦਾਂ ਦੀ ਕੋਈ ਗੱਲ ਨਹੀਂ ਕਿ ਨਾਲ ਲਿਆਉਣ ਵਾਲੀ, ਕਿਉਂਕਿ ਕਈ ਭੈਣ ਭਰਾ ਵਿੱਚ ਮੈਸੇਜ ਕਰਕੇ ਕਹਿ ਦਿੰਦਾ ਤੁਸੀਂ ਆਪ ਆ ਗਏ, ਮੰਮੀ ਹੋਰਾਂ ਨੂੰ ਲੈ ਕੇ ਆਏ। ਤੁਹਾਨੂੰ ਪਤਾ ਜੀ ਬਜ਼ੁਰਗਾਂ ਕੋਲ ਨਾ ਤਾਂ ਇੰਨਾ ਟਾਈਮ ਘੁੰਮਿਆ ਜਾਂਦਾ ਤੇ ਨਾ ਹੀ ਬੈਠਾ ਜਾਂਦਾ। ਉਹਨਾਂ ਨੇ ਨਾ ਕਿ ਰੋਟੀ ਖਾ ਲਈ ਬਸ ਹੁਣ ਚਲੋ ਘਰ ਨੂੰ ਤੇ ਘਰੇ ਜਾ ਕੇ ਪੈ ਜਾਈਏ। ਤੇ ਦੋ ਤਿੰਨ ਵਾਰੀ ਨਾਲ ਲੈ ਕੇ ਆਏ ਤੇ ਬਟ ਉਹਨਾਂ ਨੂੰ ਸੂਟ ਨਹੀਂ ਕਰਦਾ ਬਾਹਰ ਦਾ ਖਾਣਾ।
ਸੂਟ ਮਤਲਬ ਕੁਛ ਤਾਂ ਮੰਮੀ ਵੈਸੇ ਥੱਕੇ ਹੁੰਦੇ ਨੇ ਨਾ,
ਉਹ ਬਸ ਇਹ ਥੱਕੇ ਕੀ ਲਾ ਲਓ ਵੀ ਮੰਮੀ ਹੋਰਾਂ ਨੂੰ ਦੋਨਾਂ ਨੂੰ ਖਾਣਾ ਨਹੀਂ ਸੂਟ ਕਰਦਾ, ਫਿਰ ਅਸੀਂ ਚਾਹੁੰਦੇ ਨਹੀਂ ਵੀ ਰਿਸਕ ਲਈਏ, ਬਾਹਰ ਉਹਨੂੰ ਲਿਆਈਏ, ਕੁਝ ਖਵਾਈਏ ਤੇ ਉਸ ਤੋਂ ਬਾਅਦ ਬਿਮਾਰ ਕਰਾਈਏ, ਫਿਰ ਹਸਪਤਾਲਾਂ 'ਚ ਗੇੜੇ ਲਾਈਏ ਨਾ, ਤੇ ਚੰਗਾ।
ਲੱਗੀ ਫਤਿਹ ਨੂੰ ਐ ਹੋ ਰਿਹਾ ਵੀ ਜਲਦੀ ਜਲਦੀ ਆ ਜਾਓ।
ਹਾਂ, ਫਤਿਹ ਨੂੰ ਕਿ ਛੇਤੀ ਚੱਲੀਏ ਅੰਦਰ, ਆਰਡਰ ਦਈਏ। ਤੇ ਬਾਕੀ ਅੱਜ ਦਾ ਜਿਹੜਾ ਵਲੌਗ ਆਪਾਂ ਪੂਰਾ ਜਿਹੜਾ ਪ੍ਰੋਪਰ ਆਪਣਾ ਵੀਕਐਂਡ ਉਹਨੂੰ ਇੰਜੋਏ ਕਰਾਂਗੇ। ਪਹਿਲਾਂ ਘਰੇ ਕੰਮ ਕੀਤੇ ਨੇ ਤੇ ਹੁਣ ਆਪਣੇ ਕੋਲ ਜਿੰਨੇ ਵੀ ਘੰਟੇ ਹੈਗੇ ਨੇ, 1-2 ਘੰਟਾ ਜਿਹੜਾ ਆਪਾਂ ਬਾਹਰ ਇੰਜੋਏ ਕਰਾਂਗੇ। ਇਹ ਆਪਣਾ ਇੰਜੋਏ ਕਰਨਗੇ, ਅਸੀਂ ਆਪਣਾ ਤਿੰਨੇ ਜਾਣੀਆਂ ਇੰਜੋਇਮੈਂਟ ਕਰਾਂਗੇ, ਖਾਵਾਂਗੇ ਪੀਵਾਂਗੇ।
ਤਿੰਨੇ ਜਾਣੇ ਨੇ, ਭਾਬੀ ਵੀ ਨਾਨ ਵੈਜ ਹੀ ਹੈ।
ਹਾਂ, ਭਾਬੀ ਤਾਂ ਤੁਹਾਡੇ ਨਾਲ ਹੀ ਜਾਊਗੀ ਨਾ, ਮੈਂ ਤਾਂ ਗਗਨ ਹੀ ਆ ਜ਼ਿਆਦਾ ਹਨਾ। ਤੇ ਲੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਹੈ। ਤੇ ਬਾਕੀ ਆਪਾਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੇ ਆ। ਸਾਡੇ ਸੰਗਰੂਰ ਜਿਹੜਾ ਆਊਟਲੈਟ ਬਣਿਆ ਹੋਇਆ ਬਹੁਤ ਵਧੀਆ, ਤੇ ਇੱਥੇ ਆ ਕੇ ਥੋੜਾ ਮਾਈਂਡ ਜਿਹਾ ਫਰੈਸ਼ ਹੋ ਜਾਂਦਾ।
ਤੇ ਅੱਜ ਬਹੁਤ ਜ਼ਿਆਦਾ ਰਸ਼ ਹੈ ਇੱਥੇ, ਇੰਨਾ ਤਾਂ ਬਰਨਾਲੇ ਵੀ ਨਹੀਂ ਹੁੰਦਾ ਜਿੰਨਾ ਉਰੇ ਹੈ ਨਾ।
ਸੰਡੇ ਨੂੰ ਤਾਂ ਰਸ਼ ਬਹੁਤ ਹੁੰਦਾ। ਹਾਂ, ਜਿੰਨਾ ਸਾਰਾ ਇੱਥੇ ਆ।
ਚਲੋ।
ਹਾਂ, ਮੰਗਣ ਵਾਲੇ ਆ ਗਏ। ਹਾਂਜੀ, ਕੀ ਚਾਹੀਦਾ ਏ? ਕੀ ਚਾਹੀਦਾ ਏ? ਅੱਜਾ ਕੀ ਚਾਹੀਦਾ? ਦਿਲ ਨਹੀਂ ਬਣਾਉਣਾ, ਦਿਲ ਤੇ ਟੁੱਟੇ ਪਏ ਆ ਜੇ।
ਕੈਮਰਾ ਤੇ ਬੰਦ ਕਰ।
ਓ ਮਾਈ ਗੋਡ, ਗਗਨ ਨੇ ਕੋਈ ਸੀਕ੍ਰੇਟ ਗੱਲ ਕਰਨੀ ਆ। ਪਰਨੀਤ ਪੁਰੀ ਆਪਣੀ ਜਗ੍ਹਾ ਚਲੇ ਗਏ।
ਸੋਨੂ ਹੋਰੀ ਆਉਣਗੇ ਤਾਂ ਹੀ ਆ।
ਨਹੀਂ, ਆਪਾਂ ਚੱਲਦੇ ਆ ਦੋਨੇ ਜਣੀਆਂ, ਇਹ ਆਪਣਾ ਚਲੇ ਗਏ ਆ।
ਨਹੀਂ, ਉਹ ਸੋਨੂ ਹੋਰੀ ਵੀ ਆਉਣਗੇ ਤਾਂ ਹੀ ਇਕੱਠੇ ਚੱਲਦੇ ਆ, ਦੇ ਦਿੱਤੀ ਰੋਟੀ।
ਉਹ ਕਹਿੰਦੇ ਆਰਡਰ ਦੇਣਾ ਏ, ਉਹ ਆਪਣਾ ਆਰਡਰ ਵੀ ਦੇਣਾ।
ਅੱਜ ਫੇਰ ਮੇਰੇ ਨਾਲ ਧੋਖਾ ਹੋਇਆ, ਮੈਨੂੰ ਆਇਆ ਤੁਸੀਂ ਰਾਇਲ ਸਪਾਈਸ ਜਾਣਾ।
ਓ ਮਾਈ ਗੋਡ, ਰਾਇਲ ਸਪਾਈਸ ਨਹੀਂ ਜਾਣਾ ਸੀ। ਮੈਨੂੰ ਕੁਲਿੰਦਰ ਨੇ ਸ਼ਾਮੀ ਦੱਸਿਆ, ਕਹਿੰਦਾ ਜਾਣਾ, ਫਿਰ ਮੈਂ ਫਟਾਫਟ ਕੰਮ ਕੁਮ ਕਰਨ ਲੱਗ ਗਈ। ਗਗਨ ਕਹਿੰਦੀ ਲੋਕੀ ਟੌਰ ਕੱਢ ਕੱਢ ਕੇ ਆਏ ਸੀ, ਉਦਾਂ ਹੀ ਆ ਗਏ। ਮੈਂ ਜਿਹੇ ਜਿਹੇ ਹੈਗੇ ਨੇ, ਸਿੱਧੇ ਸਾਦੇ ਹੀ ਉਦਾਂ ਦੇ ਹੀ ਆ ਗਏ। ਆਹ ਦੇਖੋ ਪੈਰਾਂ 'ਚ
ਮੈਂ ਰੋਟੀ ਰੋਟੀ ਖਾ ਕੇ ਆਈ ਸਾਰਾ ਕੁਝ।
ਚੱਪਲਾਂ ਹੀ ਪਪਲੀਆਂ ਪਾ ਕੇ ਆ ਗਏ। ਜੁੱਤੀ ਲਾਉਣੀ ਆਸਾਨ ਰਹੂਗੀ, ਚੱਪਲੀ ਲਾਉਣੀ ਆਸਾਨ ਪਊਗੀ।
ਹੋਰ
ਬਸ ਇਹਨਾਂ ਸ਼ੁਕਰ
ਚੱਲ ਉਹ ਊਠ ਦੀ ਤੈਨੂੰ ਰਾਈਡ ਕਰਾ ਕੇ ਲਿਆਵਾਂ।
ਹੁਣ ਕਹਿੰਦਾ ਊਠ ਦੇ ਉੱਤੇ ਊਠ ਬਿਠਾਤਾ, ਊਠ ਦੇ ਉੱਤੇ ਊਠ ਬਿਠਾਤਾ।
ਸੋਨੂ ਨੂੰ ਕਰਾਨੇ ਆ, ਸੋਨੂ ਨੂੰ ਕਰਾਨੇ ਆ।
ਜਿਹੜਾ ਆਪਾਂ ਕਿੱਥੇ ਜਾਣਾ?
ਸਾਡਾ ਇੱਕੋ ਹੀ ਇਕਲੌਤਾ ਸਾਗਰ ਰਤਨ।
ਪਹਿਲਾਂ ਕਦੀ ਸਾਗਰ ਰਤਨ ਚ ਗਏ ਨਹੀਂ ਹੈਗੇ ਨਾ, ਪਰ ਜਦੋਂ ਵੀ ਜਾਂਦੇ ਆ ਨਾ ਸਾਨੂੰ ਇੱਕੋ ਚੀਜ਼ ਮਿਲ ਜਾਂਦੀ ਹੈ ਤੇ ਬਾਕੀ ਸਾਨੂੰ ਮਿਲਦਾ ਨਹੀਂ ਹੈਗਾ।
ਮੈਨੂੰ ਇਹ ਪਤਾ ਨਹੀਂ ਕਿਉਂ ਸ਼ੁਰੂ ਤੋਂ ਸਾਗਰ ਰਤਨ ਦਾ ਨਾਂ ਸੁਣ ਕੇ ਵਾਈਬ ਜੀ ਨਹੀਂ ਆਉਂਦੀ ਹੁੰਦੀ ਸੀ ਵੀ ਇੱਥੇ ਕੁਝ ਵਧੀਆ ਹੋਊਗਾ, ਪਰ ਇਹਨਾਂ ਦਾ ਡੋਸਾ ਵਧੀਆ।
ਨਹੀਂ, ਵਧੀਆ ਤਾਂ ਹੈਗਾ ਨਾ, ਡੋਸਾ ਡੂਸਾ ਬਹੁਤ ਵਧੀਆ ਇਹਨਾਂ ਦੀ।
ਮੈਨੂੰ ਤਾਂ ਕੋਈ ਭੁੱਖ ਵਾਲੀ ਫੀਲਿੰਗ ਨਹੀਂ ਆ ਰਹੀ, ਮੈਂ ਰੋਟੀ ਖਾ ਕੇ ਆਈ ਹਾਂ।
ਕੱਲ ਤੂੰ ਬੈਠੀ ਰਹੀ, ਤੂੰ ਆਰਡਰ ਕਰ ਦਿਆ ਕਰੀ ਸਾਡੇ ਵਾਸਤੇ। ਉਹਦੇ ਅੰਦਰ ਗਏ, ਚੱਲੀ ਉਹਨਾਂ ਨਾਲ ਨਹੀਂ ਆਪਾਂ ਦੇਖਦੇ ਆਈਏ ਅੰਦਰ ਚੱਲ ਕੇ।
ਆਪਾਂ ਤਾਂ ਨਾ ਨਾ, ਉੱਥੇ ਕੀ ਬੈਠਣਾ ਜਦੋਂ ਆਪਾਂ ਖਾਂਦੀਆਂ, ਜਿੱਥੇ ਜਾਣਾ ਨਹੀਂ ਰਾਹ ਕਾ ਪੁੱਛਣਾ।
ਚੱਲ ਲੈ।
ਤੂੰ ਉਹਨੂੰ ਫੋਨ ਕਰ ਵੱਡੀ ਨੂੰ। ਉਹ ਤੂੰ ਤਾਂ ਰਹਿਣ ਦੇ, ਮੈਨੂੰ ਲੱਗਦਾ ਤੈਨੂੰ ਬੋਲਣ ਦੀ ਅਕਲ ਨਹੀਂ ਆਣਾ।
ਨਹੀਂ ਨਹੀਂ, ਦੇ ਦੇ
ਨਹੀਂ ਨਹੀਂ, ਪਰ ਫਤਿਹ ਨੇ ਫਤਿਹ ਸ਼ੂ ਪਾ ਕੇ ਆਇਆ ਕਿਤੇ, ਸਾਨੂੰ ਕੁਝ ਲੱਭਿਆ ਨਹੀਂ ਪੈਰ ਤੇ। ਪਰ ਮੈਨੂੰ ਨਹੀਂ ਖਿੱਚੀ, ਮੈਂ ਲੈ ਕੇ ਆਇਆ ਉਧਰ ਵਾਲੇ ਪਾਸੇ।
Make fun.
Make fun.
Auto.
ਉਹ ਉੱਪਰ ਕਿੱਥੇ ਖੁੱਲਿਆ ਰੇ?
ਉਹ ਅੰਦਰ ਹੋਣਾ ਕਿਤੇ, ਅੱਗੇ ਜਾ ਕੇ ਹੋਣਾ ਕਿਤੇ।
ਉੱਪਰ ਉਧਰ ਨਾਲ।
ਅੱਗੇ ਹੋਣਾ ਨਾ।
ਕੰਮ ਕਰ ਕਰਕੇ ਵੱਖੀਆਂ ਦੁਖਾਂ ਦੀਆਂ, ਪੈਰ ਦੁਖਾਂਦੇ ਆ ਕਿਤੇ।
ਉੱਪਰ ਕਰਕੇ ਆਣਾ ਯਾਰ।
ਐਡੀ ਟੈਂਕੀ ਚਾਹੀਦੀ ਆਪਣਾ ਟੱਬਰ ਜਿੱਡਾ ਕਹਣਾ।
ਉਹ ਦੇਖੋ ਘੋੜੀਆਂ ਭਜਾਉਣ ਨੂੰ ਭਜਾਉਣ ਜਾਂਦਾ ਤੇ ਮੈਂ ਲੈਵਲ ਜਾ ਰਹੇ ਹਾਂ। ਤੈਨੂੰ ਕੋਈ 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 ਜਾਂਦੀ ਤੇ ਦਿਮਾਗ ਨਹੀਂ ਆਇਆ।
ਦੇਖੋ ਤੇ ਪਾਪਾ ਹੋਰੀ ਕਹਿੰਦੇ ਆ ਗਏ ਤੁਹਾਡਾ
ਫਤਿਹ ਬੁਲਟ ਆ ਰਿਹਾ ਓਏ।
ਬੋਲਤਾ।
ਬੁਲਟ ਹੈਗਾ ਬਸ ਤੁਹਾਡੇ ਕੋਲ ਤਾਂ ਨਾ
ਪਰ ਉਹ ਦੂਜੇ ਕਿੱਥੇ ਰਹਿ ਗਏ ਨੇ?
ਇੱਕ ਨਾ ਮੈਂ ਤੇ ਗਗਨ ਤੇ ਖਲੋਤੀ ਆ, ਸੋਨੂ ਹੋਰਾਂ ਦੀ ਵੇਟ ਕਰਨੀ ਆ। ਤੇ ਇੱਕ ਨਾ ਮੈਂ ਦੇਖਿਆ ਗਗਨ, ਸਾਰੇ ਲੋਕ ਸਟਾਈਲ ਮਾਰ ਮਾਰ ਖਲੋਤੇ, ਸਾਡੇ ਕੋਲ ਕਿਉਂ ਨਹੀਂ ਕੋਈ ਸਟਾਈਲ ਵੱਜਣ ਡਿਆ ਹੈਗਾ ਹੈ?
ਮੈਂ ਸਟਾਈਲ ਨਾਲ ਖਲੋਤੀ, ਮੈਂ ਆਪਣੇ ਟੀਚਿੰਗ ਸਟਾਈਲ 'ਚ ਖਲੋਤੀ।
ਮੈਂ ਏਦਾਂ ਕਰਕੇ ਖਲੋਤੀ ਸੀ ਤੇ ਗਗਨ ਕਹਿੰਦੀ ਨਾਲੇ ਹੀ ਜਲੂਸ ਕੱਢਿਆ, ਫਿਰ ਵੀ ਲੋਕੀ ਸਾਡੇ ਵੱਲ ਵੇਖਣ ਦੇ। ਤੇ ਮੈਂ ਦੇਖਿਆ ਯਾਰ, ਲੋਕੀ ਬੜੇ ਸਟਾਈਲ ਸਟੂਲ ਮਾਰ ਕੇ ਖਲੋਂਦੇ, ਕੋਈ ਜੇਬਾਂ 'ਚ ਹੱਥ ਪਾ ਕੇ ਏਦਾਂ ਕਰਕੇ ਖਲੋਂਦਾ ਕਿੱਦਾਂ।
ਮੇਰੀ ਜੇਬ ਹੀ ਹੈ ਨਹੀਂ।
ਸਾਡੇ ਕੋਲ ਤੇ ਬਸ ਵੱਖੀਆਂ ਤੇ ਹੱਥ ਧਰ ਲਓ ਤੇ ਖਲੋ ਜਾਓ।
ਸੋਨੂੰ ਨੂੰ ਕਹ ਉਹ ਪਾਉਣਾ ਸੀ ਜਿਹੜੀ ਥੱਲੇ ਕਰ
ਵੱਡੀ ਵੱਡੀ ਜੇਬ ਵਾਲਾ ਪਜਾਮਾ ਆ ਕਿਹੜੀ ਓਏ?
ਜੇਬ ਹੀ ਥੱਲੇ ਬਣੀ ਹੋਈ।
ਪਤਾ ਤਾਂ ਨਾਮ ਨਹੀਂ ਆਉਂਦੇ, ਜਵਾਕ ਦਾ ਨਾਮ ਪੜ੍ਹ ਲੈਂਦੇ ਗੱਡੀਆਂ ਦੇ।
ਡਿਫੈਂਡਰ।
ਡਿਫੈਂਡਰ, ਓ ਮਾਈ ਗॉड, ਉਹ ਆ ਗਈ ਸਾਡੇ ਵਾਲੇ, ਆ ਗਏ, ਆ ਗਏ, ਲਾਈਟਾਂ ਮਾਰਦੇ ਆ ਚੰਦਰਿਆਂ ਨੂੰ।
ਉਹ ਆ PB 44 ਉਹਨਾਂ ਦਾ ਨੰਬਰ।
ਹਾਂ,
ਉਹ ਵੀ ਉਹਨਾਂ ਨੇ ਕੈਮਰਾ ਥੋੜਾ ਬੰਦ ਕਰ ਦੇ।
ਆ ਚੱਕੋ, ਲਓ ਜੀ, ਆ ਗਏ ਉਹ ਵੀ ਵਲੌਗ ਬਣਾਉਣ ਦੇ।
ਘੋੜੇ ਦੀ ਰਾਈਡ ਲੈਣੀ, ਘੋੜੇ ਦੀ ਰਾਈਡ ਲੈਣੀ, ਘੋੜੇ ਦੀ।
ਜਿਹੜਾ ਘੋੜੇ ਤੇ ਗਧਾ ਬੈਠਾ।
ਉਹਨੂੰ ਪਟਾਨੇ ਆ ਦੰਬੂ ਨੂੰ।
ਗਗਨ, ਜਿਵੇਂ ਗੱਡੀ ਆਈ ਤੇ ਮਗਰ ਆਈ ਭੱਜ ਕੇ ਉਹ ਲੈਣ ਵਾਸਤੇ ਉਹਨਾਂ ਕੋਲੋਂ ਕੁਛ। ਤੇ ਕਿਉਂ ਬੰਦ ਕਰਾਂ?
ਬੰਦ ਕਰ ਦਿੱਤੀ ਹੈ।
ਕਹਿੰਦੀ ਕੁੱਤੀਏ ਬੰਦ ਕਰ। ਓ ਮਾਈ ਗॉड, ਦਮੂ ਦਾ ਘੈਂਟ ਡਰੈਸ ਪਾ ਕੇ ਆਈ ਆਪਾਂ। ਗਗਨ ਕਹਿੰਦੀ ਉਹ ਕੁੜੀਆਂ ਜਿਹੜੀਆਂ ਵਿਚਾਰੇ ਬੱਚੇ ਬੈਲੂਨ ਵੇਚ ਰਹੇ, ਕਹਿੰਦੇ ਸਾਡੇ ਕੋਲ ਕਾਹਤੋਂ ਖਲੋਤੇ?
ਤੁਸੀਂ ਥੱਲੇ ਤੇ 150 ਵਾਲੇ ਹੀ ਪਾਏ ਨਾ।
ਮੈਨੂੰ ਪਤਾ ਵੀ ਇਹ ਤਾਂ ਆਪ ਭੁੱਖੇ ਨੰਗੇ ਤੇ ਇਹਨਾਂ ਸਾਨੂੰ ਕੀ ਦੇਣਾ।
ਦਮਨ ऊपर से अमीर, नीचे से गरीब।
ਹਾਂ ਦਮੂ, ਇਹ ਕਿਆ ਹੈ?
ਸੱਟ ਵੱਜੀ ਹੈ ਨਾ ਇੱਧਰ ਦੇਖੋ, ਥੱਲੋਂ ਲੈ ਕੇ ਉੱਤੋਂ ਤੱਕ ਅਮੀਰ ਹੀ ਅਮੀਰ।
ਓ ਮਾਈ ਗॉड, ਦਮੂ ਇੱਧਰ ਗਰੀਬ ਹੀ ਗਰੀਬ।
ਅੱਜ ਫੇਰ ਧੋਖਾ ਕੀਤਾ ਚੋਣਾ। ਮੈਂ ਕਿਤੇ ਰਾਈਸ ਪਾਈ ਜਾਣ ਦਾ ਆ ਮੇਰੀ ਹਿੱਸੇ ਲੋਕੀ ਟੌਰ ਕੱਢ ਕੱਢ ਫਿਰਦੇ ਤੇ ਮੇਰਾ ਕੀ ਆ ਲੈ।
ਚੱਲ ਕੋਈ ਗੱਲ ਨੀ, ਉਹਨਾਂ ਨੂੰ ਪਤਾ ਇਹ ਬੜੇ ਬਿਜ਼ੀ ਪਰਸਨ ਨੇ ਆ ਫਿਰ।
ਇਹ ਸਗੋਂ ਮੰਗਵੇਂ ਪਾ ਕੇ ਅਸੀਂ ਆਪਣਾ ਤੇ ਪਾਇਆ ਹੈ।
ਸਾਨੂੰ ਇਹਨਾਂ ਦੇ ਸਕੂਲ।
ਨਹੀਂ ਮੰਗਵੇਂ ਕਿੱਥੇ ਨੇ, ਮੇਰੇ ਆਪਣੇ ਨੇ।
ਭਾਵੇਂ ਅਸੀਂ ਜਲੂਸ ਕੱਢ ਕੇ ਆਏ, ਫਿਰ ਵੀ ਲੋਕੀ ਸਾਨੂੰ ਵੇਖਣ ਦੇ। ਇੱਧਰ ਭਾਜੀ ਅਮੀਰ ਲੱਗਣ ਦੇ, ਮੈਂ ਭਾਜੀ ਨਾਲ ਹੀ ਰਹਿਣਾ ਅੱਜ।
ਭਾਜੀ, ਤੁਹਾਡੀ ਜਗ੍ਹਾ ਉਧਰ ਜਾਓ ਤੁਸੀਂ। ਭਾਜੀ ਲੱਗਣ ਦੇ ਥੋੜੇ ਜਿਹੇ ਅਮੀਰ।
ਥੋੜੇ ਜਿਹੇ ਲੱਗਣ ਦੇ ਇੰਨੇ ਕੁ।
ਚਲੋ ਫਿਰ ਭਾਜੀ ਤੁਸੀਂ ਜਾਓ ਉੱਧਰ ਤੇ ਸਾਨੂੰ ਚਲੋ ਅਸੀਂ ਚੱਲੀਏ।
ਗਗਨ ਕਹਿੰਦੀ ਸਾਰੇ ਸਟਾਈਲ ਮਾਰ ਕੇ ਤੁਹਾਡੇ ਕੋਲ ਖਲੋਤਾ ਜਾਂਦਾ।
ਪਹਿਲਾਂ ਹੀ ਬਹੁਤ ਟਾਈਮ ਹੋ ਗਿਆ।
ਮੈਂ ਸਟਾਈਲ ਤੁਹਾਡੇ ਜੰਮਦਿਆਂ ਤੇ ਮਰ ਗਏ ਹਨ ਤੇ।
ਦਮੂ ਆ ਜਾਓ। ਚਲੋ ਚਲੋ, ਨਹੀਂ ਆਓ ਚੱਲੀਏ, ਲੇਟ ਹੋ ਗਿਆ ਬਹੁਤ।
ਉਧਰ ਉਧਰ ਕੇ ਆਪਾਂ ਕਿੱਥੇ ਜਾਣਾ?
ਹਾਂ, ਆ ਜਾਓ ਆਪਾਂ ਸਾਗਰ ਰਤਨ ਚ।
ਮੈਨੂੰ ਤਾਂ ਢਿੱਡ ਐਂ ਲੱਗਣ ਦਿਆ ਜਿਵੇਂ ਨਹੀਂ ਢਿੱਡ ਹੈ ਨਹੀਂ। ਚਿਰ ਤੂੰ ਕਾ ਬੁੱਬੂ ਖੜਾ।
Waiting, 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 waiting.
ਅਮਨ ਤੂੰ ਮੰਦਰ ਬਣਾਇਆ ਉਹਦੇ ਚ?
ਯਾ ਬਣਿਆ ਬਣਾਇਆ ਲਿਆਉਣਾ ਆਪਾਂ ਨੇ। ਰਸ਼ ਪੂਰਾ 20%।
ਜਿੰਨੇ ਜਿਵੇਂ ਮਰਜ਼ੀ ਮਿੰਟ ਕਲਾਸ ਕਰ ਗਏ ਕਰੀ ਜਾਂਦੀ।
ਉਹ
ਗਗਨ, ਦੇਖ ਕੇ ਅੱਗੇ ਕਿੱਥੇ ਜਗ੍ਹਾ ਹੋਵੇ।
ਨਹੀਂ ਜਦੋਂ ਅਗਲੇ ਨੇ ਕਿਹਾ ਵੇਟਿੰਗ ਆਪਾਂ ਉਹੀ ਲੱਭਾਂਗੇ ਪਿਛਲੇ ਵਾਰ ਵਾਲਾ ਭਰਾ।
ਹਾਂ,
ਉਹ ਆ ਗਏ, ਉਹ ਹੀ ਆ ਗਿਆ ਹੀ।
ਕੌਣ? तीन प्लीज साइड वाली जगह होगी तो वो देना।
हर संडे ऐसे होता है, हर संडे ऐसे होता है, संडे को ऐसे ही होता है।
ਕੱਲ ਅਸੀਂ ਆਏ ਨਹੀਂ, ਤੇ ਸੰਡੇ ਜਾਵਾਂਗੇ।
ਕਿਉਂਕਿ ਖਾਣ ਨੂੰ
ਕੀ ਖਾਣਾ?
ਨੂਡਲਾਂ ਦਾ ਢਿੱਡ ਭਰਦਾ।
ਨੂਡਲਾਂ ਵੇਲੇ ਨੂਡਲਾਂ ਖਾਣੀਆਂ, ਸ਼ੂਡਲਾਂ ਖਾਣੀ, ਕੀ ਮਿਲ ਜਾਏ। ਮੈਂ ਤੇ ਉਹ ਥਾਲੀ ਖਾਣੀ ਹੈ ਜੇ ਮਿਲ ਗਈ ਤਾਂ।
ਇਹ ਜਿਹੜਾ ਮਿਲਣੇ ਅੱਜ ਤਾਂ ਸਭ ਹੀ ਨਹੀਂ ਮਿਲਦੀ ਉਰੇ।
ਆ ਜਾਓ ਓਏ, ਜਿੱਥੇ ਵੱਡੀ ਦੀਦੀ ਨੇ ਕਹਿਤਾ ਉੱਥੇ ਹੀ ਬਹਿਣਾ ਪੈਣਾ।
ਨਹੀਂ, ਇੱਥੋਂ ਵੀ ਜਾਂਦੇ ਰਹਿਣਾ ਫਿਰ ਤੂੰ ਬਿਜੀ ਚੱਲ ਚੱਲਣਾ ਇੱਥੇ ਬਹਿ ਜਾ।
ਬਹਿ ਜਾ ਤੂੰ ਇੱਥੇ, ਫੇਰ ਕਿਸੇ ਨੇ ਬਹਿ ਜਾਣਾ ਆ ਕੇ।
ਹਾਂਜੀ, ਕੀ ਚਾਹੀਦਾ ਮੈਡਮ?
ਹੈਂ, ਇੱਕ ਪਲੇਟ ਤੇਰੇ ਮੂੰਹ ਵਰਗਾ।
ਕੀ ਚਾਹੀਦਾ? ਮੈਂ ਚੀਰ ਤਾਂ ਦੇਖਣ ਲੱਗ ਗਿਆ।
ਰਸ਼ ਇੰਨਾ ਕੁ ਜ਼ਿਆਦਾ ਨਾ,
ਤੂੰ ਕੀ ਚਾਹੁੰਦੀ ਹੈ ਜਿੱਥੇ ਤੂੰ ਜਾਵੇਂ ਫਿਰ ਆ।
ਤੇ ਸਾਨੂੰ ਆਹ ਵਾਲੀ ਜਗ੍ਹਾ ਮਿਲੀ। ਜੇ ਕਰਮਾਂ ਵਾਲੇ ਆਏ ਕਿ ਤੁਹਾਨੂੰ ਜਗ੍ਹਾ ਨਹੀਂ ਮਿਲਦੀ ਕਿਤੇ। ਬਹਿ ਜਾ, ਬਹਿ ਜਾ। ਕਹਿਣਾ ਗਗਨ, ਛੇਤੀ ਡਿਸਾਈਡ ਕਰੋ ਕੀ ਕੀ ਮੰਗਾਉਣਾ।
ਮੈਂ ਤਾਂ ਡੋਸਾ ਲੈਣਾ, ਮੇਰਾ ਡਿਸਾਈਡ ਹੀ ਆ।
ਪਹਿਲਾਂ ਤਾਂ ਕੁਝ ਹੋਰ ਖਾ ਲਓ, ਕੋਈ ਸਨੈਕ ਸਨੂਕ ਮੰਗਾ ਲਓ।
ਸਨੈਕ। ਆਲੂ ਪਕੌੜਾ, ਕੜੀ ਪਕੌੜਾ।
ਕੀ ਖਾਣਾ?
ਨਾ ਨਾ, ਆਲੂ ਪਕੌੜੇ ਪਕੌੜੇ ਨਹੀਂ ਖਾਣੇ।
ਮੂੰਗੀ ਮਸਰੀ ਦਾਲ ਖਾਣੀ?
ਆਹ ਘਰੇ ਮੂੰਗੀ ਮਸਰੀ ਹੀ ਖਾਂਦੇ ਆ। ਅਮਨ ਕਾ ਲੈ ਜਾਓ।
ਇਹ ਸਾਰੇ ਚੇਂਜ ਕਰ ਦੋ।
ਇਹ ਤੇ ਕੀ ਲੈਣਾ? ਛੇਤੀ ਛੇਤੀ। ਅਮਨ, ਉਹ ਤਾਂ ਨਹੀਂ ਖਾਣੀ ਇਡਲੀ ਚਾਟ ਮਿੱਠੀ ਜੀ ਸੀ।
ਇੱਕ ਮੰਗਵਾ ਲੈ, ਇੱਕ ਸੋਨੂ ਨਾਲ ਟੇਸਟ ਕਰ ਲੂਗੀ।
ਹੈ। ਹਾਂ, ਬਾਹਰ ਆ ਗਏ ਬਸ ਉਵੇਂ ਹੀ ਰੋਟੀ ਪਾਣੀ ਖਾਣ। ਆ ਸਾਰੀ ਮੇਰੀ, ਕੰਮ ਆ ਸਾਰੀ ਮੇਰੀ।
ਗਨ ਆਹਾ, ਟਮਾਟਰ ਬੜੇ ਮਜ਼ੇਦਾਰ, ਉਹ ਮੰਗਾ।
ਤੁਸੀਂ ਇੱਥੇ ਬੈਠੇ ਰਹਿਣਾ, ਆਰਡਰ ਕੁਛ ਨਹੀਂ ਕਰਨਾ। ਇਹ ਕੁਛ ਨਿਊ ਟਰਾਈ ਕਰਨਾ ਚਾਹੁੰਦੀ ਹਾਂ। ਮੈਂ ਕਿਹਾ ਹਰਾ ਭਰਾ ਕੰਮ। ਬਸ ਕਰ, ਲੋਕੀ ਤੇਰੇ ਵੱਲ ਵੇਖਣ ਦੇ ਕਰਨ ਕੀ ਡਈ ਹਰਾ ਭਰਾ। ਮੈਂ ਟੀਚਰ ਆ ਨਾ, ਤੇ ਮੈਂ ਨਾਲ ਐਕਸਪਲੇਨ ਕਰਨਾ ਹਰਾ ਭਰਾ। ਨਹੀਂ, ਕੀ ਪਤਾ।
ਨਹੀਂ, ਮੇਰਾ ਤਾਂ ਦਰਦ ਵਧੀ ਜਾ ਰਿਹਾ ਸਿਰ ਚੰਨੀਆਂ ਹੱਸ ਹੱਸ ਕੇ।
ਚਲੋ ਯਾਰ, ਛੇਤੀ ਕਰੋ ਆਰਡਰ ਕਿ ਇੱਥੇ ਬਹਿਣਾ ਤੁਸੀਂ।
ਤੇ ਤੈਨੂੰ ਕਾਹਦੇ ਲਈ ਲਿਆਂਦਾ ਨਾਲ ਖਾਣ ਵਾਸਤੇ? ਤੂੰ ਵੀ ਆਰਡਰ ਕਰ ਕੁਛ।
ਮੈਂ ਤਾਂ ਜੋਰ ਨੂੰ ਖਾ ਲੂੰਗੀ। ਮੈਂ ਉਹ ਵੇਟਰ ਨੂੰ ਬੁਲਾਵਾ ਏਦਾਂ ਕਰ ਜਦੋਂ ਜਦੋਂ ਹੀ ਆ ਗਿਆ ਕਿ ਹਰਾ ਭਰਾ ਖਵਾ। ਨਹੀਂ ਯਾਰ, ਹਰਾ ਹਰਾ ਭਰਾ ਬਾਬ।
ਗੂੰਗੀਆਂ ਉਹਨਾਂ ਕੇ।
ਨਹੀਂ, ਮੰਗਵਾ ਲਓ ਛੇਤੀ।
ਕਰੋ ਆਰਡਰ ਯਾਰ।
ਡੋਸੇ ਤੇ ਹੀ ਆ ਜਾਣਾ ਮੈਨੂੰ ਤਾਂ ਲੱਗਦਾ ਤੁਸੀਂ।
ਔਰ ਅੰਡ ਨੂੰ
ਤੂੰ ਯਾਰ ਡੋਸਾ ਹੀ ਮੰਗਾਣਾ, ਮੈਨੂੰ ਪਤਾ। ਕਰ ਲਿਆ
ਆ ਦੇਖੋ, ਲਿਖਿਆ ਪਨੀਰ ਲੰਬੜਦਾਰ ਸੀ।
ਲਬਾਬਦਾਰ ਕਹਿੰਦੇ ਨੇ, ਲੰਬੜਦਾਰ। ਇਹ ਪੜ੍ਹੇ ਲਿਖੇ।
ਪਟਵਾਰੀਆਂ ਦੀਆਂ ਪੋਤਰੀਆਂ ਨੇ ਲੰਬੜਦਾਰ ਪਨੀਰ ਮੰਗਾਉਣਾ।
ਪਨੀਰ ਹਰਾ ਪਿਆਜ਼ਾ ਮਰ ਗਿਆ, ਉਹਦਾ ਤਾਂ ਹੈਗੇ ਇਹ ਵੀ ਪਨੀਰ ਦੋ ਪਿਆਜ਼ਾਂ, ਇਹ ਚ ਪਿਆਜ਼ ਹੋਣਗੇ। ਪਨੀਰ ਹਰਾ ਪਿਆਜ਼ਾਂ, ਇਹਦੇ ਚ ਵੀ ਪਿਆਜ਼ ਹੋਣਗੇ।
ਨਾ ਇਹਨਾਂ ਨੇ ਦੋ ਗਗਨ ਪਿਆਜ਼ ਨਾ ਦੋ ਲਿਖੇ, ਪਿਆਜ਼ ਹੀ ਪਿਆਜ਼ ਪਾਏ ਉਹਨੇ, ਪਨੀਰ ਦੇ ਦੋ ਪੀਸ ਹੋਣੇ ਆ ਬਸ ਉਹਦੇ ਵਿੱਚ।
ਨਹੀਂ, ਉਹ ਮੰਗਾ ਲਓ, ਕਬਾਬ ਮੰਗਾ ਲਓ। ਅੱਗੇ ਕਰ ਕਰ ਇਹ ਮੋੜਨ ਵੀ ਨਹੀਂ ਕਦੀ ਨਹੀਂ ਨਾ ਰੋਟੀ ਮੈਂ ਪੀਤੀ।
ਮੈਨੂੰ ਆ ਪੱਥਰ ਬੜਾ ਪਸੰਦ ਆਇਆ ਯਾਰ।
ਹੈ।
ਆਹ ਹੋਣਾ ਬੁਟੀਕ 'ਚ ਪੱਥਰ ਫਰੰਟ ਤੇ।
ਇਹ ਆਪਣਾ ਵੀ ਕਿਉਂ ਇਹ ਨਹੀਂ ਆਪਣਾ ਵੀ ਆਪਣੇ ਵਿੱਚ ਵਾਈਟ ਵਾਈਟ ਜਿਹਾ।
ਆਹ ਵਾਲਾ। ਖਾਣਾ ਪੀਣਾ ਹੋ ਗਿਆ ਵਾ ਪੂਰੇ 2 ਘੰਟਿਆਂ ਬਾਅਦ। ਜ਼ਿਆਦਾ ਹੋ ਗਿਆ ਯਾਰ, ਸਾਨੂੰ ਪਹਿਲੀ ਵਾਰ ਤੁਹਾਡੀ ਕਮੀ ਮਹਿਸੂਸ ਹੋਈ।
ਹੋਰ ਸਹੀ ਗਿਆ।
ਨੋ ਬੇਬੀ, ਆਪਾਂ ਪੀ ਕੇ ਆਏ ਹਾਂ।
ਅੱਜ ਤੋਂ ਬਾਅਦ ਕਦੇ ਨਹੀਂ।
ਤੁਹਾਡੀ ਕਾਫੀ ਆ ਨਹੀਂ ਕੰਮ ਦੀ, ਕਾਫੀ ਬੜੀ ਟੇਸਟੀ ਸੀ ਉਹਨਾਂ ਦੀ।
ਆ ਵੀ ਬਹੁਤ ਟੇਸਟੀ ਹੈ।
ਤਾਂ ਹੀ ਤੇ ਆ ਗਿਆ।
ਇਹ ਮੈਂ ਕਦੇ ਕਦੇ ਦਿੰਦਾ ਉਹਨਾਂ ਦੇ ਪਿਆਰ ਨਾਲ।
Thank you.
ਆ ਫੜਿਓ ਮੜਾ ਜਿਹਾ।
ਕਿੰਨੀ ਕੋਲਡ ਆ।
ਵੈਰੀ ਸੁਗਰੀ ਸੁਗਰੀ।
ਸੁਗਰੀ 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 ਜ਼ਿਆਦਾ ਸੀ।
ਸਫੀਸ਼ੀਐਂਟ ਹੋਰ ਲੈ।